ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਟਾਈਮ ਚਾਰ ਵੱਜ ਗਏ ਹਨਾ, ਲੇਟ ਹੀ ਸਟਾਰਟ ਕਰਨ ਲੱਗੇ ਆ। ਤੇ ਕੱਲ੍ਹ ਵਾਲੇ ਬਲੌਗ ਵਾਲੇ ਹਨਾ ਹਜੇ ਕਮੈਂਟਾਂ ਦੇ ਰਿਪਲਾਈ ਕਰਨ ਵਾਲੇ ਪਏ ਆ। ਤੇ ਇੰਨੀ ਜ਼ਿਆਦਾ ਜਾੜ ਦੁਖੀ ਜਾਂਦੀ ਹੈ ਮੇਰੀ ਰਾਤ ਦੀ, ਸਾਰੀ ਰਾਤ ਨਹੀਂ ਸੌਂ ਕੇ ਦੇਖਿਆ। ਹੁਣ ਵੀ ਇੰਨੀ ਕੁ ਜ਼ਿਆਦਾ ਜਾਨ ਔਖੀ ਹੋ ਜਾਂਦੀ, ਬਹੁਤ ਜ਼ਿਆਦਾ ਜਾੜ ਦੁਖੀ ਜਾਂਦੀ ਹੈ। ਫਿਰ ਵੀ ਚਲੋ ਮੈਂ ਕਿਹਾ ਬਲੌਗ ਤਾਂ ਜ਼ਰੂਰ ਬਣਾਵਾਂਗੇ, ਚਲੋ ਬਲੌਗ ਸਟਾਰਟਿੰਗ ਕਰ ਲਈਏ ਤੇ ਰਿਪਲਾਈ ਕਰੂੰਗੀ ਹਨਾ, ਮੈਂ ਸ਼ਾਮ ਨੂੰ ਕਰੂੰਗੀ। ਵੈਸੇ ਤਾਂ ਮੈਂ ਦਵਾਈ ਲਿਆਈ ਸੀਗੀ ਜਾੜ ਵਾਸਤੇ, ਸਵੇਰੇ ਲਿਆਈ ਸੀ ਮੈਂ ਤੇ ਜਸ਼ਨ। ਉੱਧਰਲੀ ਜਾੜ ਇੰਨਾ ਦਰਦ ਕਰਦੀ ਹੈ ਰਾਤ ਦੀ, ਜਾਨ ਨਿਕਲੀ ਜਾਂਦੀ ਹੈ ਤੇ ਹੁਣ ਵੀ ਬਹੁਤ ਜ਼ਿਆਦਾ ਦਰਦ ਹੋਈ ਜਾਂਦਾ। ਤੇ ਬਸ ਜੀ ਅੱਜ ਹਨਾ ਤੁਹਾਨੂੰ ਜਿਹੜਾ ਕੱਲ੍ਹ ਤੁਹਾਡੇ ਨਾਲ ਵਾਅਦਾ ਕਰਿਆ ਸੀਗਾ ਵੀ ਆਪਾਂ ਚਾਦਰ ਕੰਪਲੀਟ ਕਰ ਦਾਂਗੇ, ਆਪਾਂ ਬਿਲਕੁਲ ਤਿਆਰ ਕਰਤੀ ਚਾਦਰ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਹਨਾ। ਤੇ ਕਹਿੰਦੇ ਹੁੰਦੇ ਆ ਧੀਆਂ ਦਾ ਤਾਂ ਕਹਿੰਦੇ ਹੁੰਦੇ ਮਾਵਾਂ ਨੂੰ ਜੰਮਦੀਆਂ ਦਾ ਹੀ ਫਿਕਰ ਹੋ ਜਾਂਦਾ ਹਨਾ। ਤੇ ਥੋੜ੍ਹਾ ਥੋੜ੍ਹਾ ਕਰਕੇ ਮੈਂ ਕਿਹਾ ਕੁਛ ਨਾ ਕੁਛ ਹਨਾ ਤੇ ਕਰੀਏ ਤਿਆਰੀ ਇੱਕ ਕਰਕੇ ਚਾਦਰ, ਇੱਕ ਜਸ਼ਨ ਦੀ ਇੱਕ ਪ੍ਰੀਤ ਦੀ। ਹੁਣ ਦੇਖਾਂਗੇ ਵੀ ਇਹ ਚਾਦਰ ਜਿਹੜੀ ਆਪਾਂ ਪੇਂਟ ਕਰੀਏ ਜਸ਼ਨ ਲੈਂਦੀ ਜਾਂ ਪ੍ਰੀਤ, ਤੇ ਦੋਨਾਂ ਕੁੜੀਆਂ ਦੀਆਂ ਚਾਦਰਾਂ ਪੇਂਟ ਕਰਕੇ ਰੱਖ ਦਾਂਗੇ ਆਪਾਂ, ਇੱਕ ਜਸ਼ਨ ਦੀ ਇੱਕ ਪ੍ਰੀਤ ਦੀ। ਤੇ ਕਲਰ ਦੇਖੋ ਪਤਾ ਨਹੀਂ ਕਿਹੜਾ ਪਸੰਦ ਕਰਨਗੇ ਇਹ, ਵੀ ਜਸ਼ਨ ਕਿਹੜਾ ਕਲਰ ਲਊਗੀ ਤੇ ਪ੍ਰੀਤ ਕਿਹੜਾ ਕਲਰ ਲਊਗੀ, ਕਿਉਂਕਿ ਇੱਕ ਪਰਪਲ ਹੈ ਪਿੰਕ ਸੀਗਾ। ਤੇ ਉਹ ਆਪਾਂ ਪੁੱਛਾਂਗੇ ਪ੍ਰੀਤ ਨੂੰ ਤੇ ਜਸ਼ਨ ਨੂੰ। ਤੇ ਚਲੋ ਜੀ ਦਿਖਾਉਣੀ ਆਪਾਂ ਤੁਹਾਨੂੰ ਚਾਦਰ। ਚਾਦਰ ਆਪਾਂ ਬਿਲਕੁਲ ਕੰਪਲੀਟ ਕਰਤੀ। ਲਓ ਜੀ ਚਾਦਰ ਆਪਾਂ ਕਰਤੀ ਕੰਪਲੀਟ। ਤੇ ਇਸ ਤਰ੍ਹਾਂ ਅੱਜ ਮੈਂ ਬਿਲਕੁਲ ਰੈਡੀ ਕਰਤੀ। ਤੁਹਾਨੂੰ ਪਤਾ ਰਾਤ ਆਹ ਚਾਰੇ ਫੁੱਲ ਰਹਿੰਦੇ ਸੀਗੇ, ਇਕੱਲਾ ਰੈੱਡ ਰੈੱਡ ਕਲਰ ਕਰਿਆ ਸੀਗਾ ਮੈਂ। ਸਾਰਾ ਦਿਨ ਨਹੀਂ ਉੱਠੀ ਮੈਂ, ਜਾੜ ਦੁਖਦੀ ਨਾਲ ਵੀ ਲੱਗੀ ਰਹੀ। ਮੈਂ ਕਿਹਾ ਕੰਪਲੀਟ ਤਾਂ ਕਰਨੀ ਤਾਂ ਕਰਨੀ ਹੈ। ਤੇ ਇਸ ਤਰ੍ਹਾਂ ਬਣ ਗਈ ਜੀ। ਥੋੜ੍ਹਾ ਜਿਹਾ ਇੱਕ ਚੀਜ਼ ਹੈ ਵੀ ਚਾਦਰ ਬਹੁਤ ਵੱਡੀ ਹੈ ਤੇ ਬੈੱਡ ਛੋਟਾ ਹੈ ਨਾ। ਬੈੱਡ ਆਪਣਾ ਪੰਦਰਾਂ ਸਾਲ ਪੁਰਾਣਾ ਜੀ ਹੈ ਨਾ, ਵਿਆਹ ਵਾਲਾ ਬੈੱਡ ਹੈ ਆਪਣਾ। ਤੇ ਚਾਦਰ ਮੈਂ ਵੱਡੀ ਕਿਉਂ ਲਿਆਈ? ਚਾਦਰ ਮੈਂ ਇਸ ਕਰਕੇ ਵੱਡੀ ਲਈ ਕਿਉਂਕਿ ਕੁੜੀਆਂ ਵਾਸਤੇ ਚਾਦਰ ਰੱਖਣੀ ਆ ਮੈਂ। ਤੇ ਅੱਗੇ ਦੀ ਅੱਗੇ ਰਿਵਾਜ ਆਉਂਦਾ ਹੈ ਨਾ, ਬੈੱਡ ਬਹੁਤ ਜ਼ਿਆਦਾ ਹੁਣ ਤੁਹਾਨੂੰ ਪਤਾ ਹੈ ਰੇਟ ਦੇ ਹਿਸਾਬ ਨਾਲ ਬੈੱਡ ਹੈ, ਕਿਹੋ ਜਿਹੇ ਮਰਜ਼ੀ ਲੈ ਲਓ, ਵੱਡੇ ਹੈ ਨਾ, ਖੁੱਲ੍ਹੇ ਚੌੜੇ ਕਿਵੇਂ ਮਰਜ਼ੀ, ਲੰਬਾਈ ਚੌੜਾਈ ਬਹੁਤ ਜ਼ਿਆਦਾ ਹੁੰਦੀ ਬੈੱਡ ਦੀ ਕੋਈ ਵੀ ਹੈ। ਤੇ ਤੁਹਾਨੂੰ ਪਤਾ ਬੱਚੀਆਂ ਕੁੜੀਆਂ ਵਾਸਤੇ ਮੈਂ ਚਾਦਰਾਂ ਲੈ ਕੇ ਆਈ ਹਾਂ, ਤਾਂ ਕਰਕੇ ਮੈਂ ਚਾਦਰ ਫੁੱਲ ਡਬਲ ਲੈ ਕੇ ਆਈ ਹਾਂ। ਤੇ ਇਹ ਚਾਦਰ ਆਪਾਂ ਲਿਆਂਦੀ ਹੈ ਜੀ ਸਾਢੇ ਅੱਠ ਸੌ ਦੀ ਚਾਦਰ ਦਿੱਤੀ ਆਪਾਂ ਨੂੰ ਇੱਕ। ਤੇ ਇੱਕ ਇਹ ਪਿੰਕ ਪਿੰਕ ਕਲਰ ਹੈ, ਇੱਕ ਪਰਪਲ ਹੈ। ਤੇ ਬਹੁਤ ਜ਼ਿਆਦਾ ਡਬਲ ਚਾਦਰ। ਇੱਧਰ ਦੇਖੋ ਕਿੰਨੀ ਇਕੱਠੀ ਹੋਈ ਪਈ ਹੈ, ਕਿੰਨੀ ਉੱਧਰ ਲੌਂਕੀ ਪਈ ਹੈ। ਤੇ ਇਸ ਤਰ੍ਹਾਂ ਕੰਨੀਆਂ ਤੇ ਆਪਾਂ ਫੁੱਲ ਪਾਤੇ, ਚਾਰ ਵਿਚਾਲੇ, ਤਿੰਨ ਇੱਧਰ ਸਾਈਡ, ਤਿੰਨ ਇੱਧਰਲੀ ਸਾਈਡ, ਤੇ ਤਿੰਨ ਤਿੰਨ ਆਏ ਹੋ ਗਏ। ਕੁਛ ਤੁਹਾਨੂੰ ਪਤਾ ਗੱਦੇ ਦੇ ਅੰਦਰ ਹੈ ਨਾ ਮੈਂ ਫੋਲਡ ਕਰਤੀ, ਤਿੰਨ ਫੁੱਲ ਉੱਧਰ ਹੈ। ਤੇ ਇਸ ਤਰ੍ਹਾਂ ਚਾਦਰ ਆਪਣੀ ਬਣ ਕੇ ਰੈਡੀ ਹੋ ਗਈ ਜੀ। ਤੇ ਬਾਕੀ ਜਿਹੜਾ ਤੁਹਾਡੇ ਨਾਲ ਵਾਅਦਾ ਕਰਿਆ ਸੀਗਾ ਵੀ ਅੱਜ ਮੈਂ ਚਾਦਰ ਤਿਆਰ ਕਰ ਦੂੰਗੀ, ਤਿਆਰ ਕਰਕੇ ਚਾਦਰ ਜ਼ਰੂਰ ਮਖਰਾਜ ਵਾਲੀ ਵੀਡੀਓ 'ਚ ਆਪਾਂ ਬੈੱਡ 'ਤੇ ਵਿਛਾ ਦੇਣੀ ਹੈ ਚਾਦਰ। ਵੈਸੇ ਅਸੀਂ ਵਿਛਾ ਕੇ ਨਹੀਂ ਰੱਖਦੇ, ਤੇ ਆਪਣੇ ਨੂੰ ਹੁਣ ਬਸ ਮੈਂ ਇਕੱਠੀ ਕਰ ਦੇਣੀ ਹੈ ਤੇ ਤਹਿ ਲਾ ਕੇ ਰੱਖ ਦਿੰਦੇ ਹਾਂ।
ਤੇ ਜਸ਼ਨ ਨੂੰ ਤੇ ਪ੍ਰੀਤ ਨੂੰ ਪੁੱਛਦੇ ਹਾਂ ਆਪਾਂ ਹਨਾ ਵੀ ਜਸ਼ਨ ਨੇ ਤੇ ਪ੍ਰੀਤ ਨੇ ਕਿਹੜੀ ਚਾਦਰ ਲੈਣੀ ਹੈ, ਵੀ ਜਸ਼ਨ ਤੇ ਕਿਹੜੀ ਪਸੰਦ ਹੈ ਤੇ ਪ੍ਰੀਤ ਨੇ ਕਿਹੜੀ ਰੱਖਣੀ ਹੈ, ਕਿਉਂਕਿ ਹਜੇ ਦੂਜੀ ਚਾਦਰ ਪੇਂਟ ਕਰਨ ਵਾਲੀ ਹੈ, ਉਹ ਵੀ ਕਰੂੰਗੀ ਮੈਂ ਤੇ ਉਹ ਵੀ ਆਪਾਂ ਪੇਂਟ ਕਰਕੇ ਰੱਖ ਦਾਂਗੇ, ਕਿਉਂਕਿ ਹਜੇ ਦਿਨ ਇੰਨੇ ਜ਼ਿਆਦਾ ਛੋਟੇ ਨਹੀਂ ਹੋਏ, ਸਹੀ ਹੈ ਦਿਨ। ਲਓ ਜੀ, ਜਸ਼ਨ ਨੂੰ ਤੇ ਪ੍ਰੀਤ ਨੂੰ ਪੁੱਛਦੇ ਆ ਵੀ ਜਸ਼ਨ ਕਿਹੜੀ ਚਾਦਰ ਰੱਖਣੀ ਹੈ ਤੂੰ?
ਮੈਨੂੰ ਆ ਪਿੰਕ।
ਪਿੰਕ ਪਸੰਦ ਹੈ ਤੇ ਤੂੰ ਪ੍ਰੀਤ? ਪਰਪਲ ਰੰਗ ਦੀ। ਸਤਿ ਸ਼੍ਰੀ ਅਕਾਲ ਬੁਲਾ ਦੋ ਦੋਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰੋਟੀ ਰੂਟੀ ਖਾ ਕੇ ਤੇ ਢਾਣੀ ਜਾਇਆ ਹੀ ਆਪਦੀ ਮਾਸੀ ਕੋਲੇ ਪ੍ਰੀਤ, ਕਿਉਂਕਿ ਲਖਵੀਰ ਜੰਪਰ ਸਿਉਂ ਰਹੀ ਹੈ ਪ੍ਰੀਤ ਦਾ, ਕੱਲ੍ਹ ਕੱਟਿਆ ਸੀਗਾ। ਤੇ ਮੈਂ ਸਲਵਾਰ ਸਿਉਣੀ ਹੈ, ਮੇਰੇ ਕੋਲ ਅੱਜ ਟਾਈਮ ਹੈ ਨਹੀਂ ਸੀ, ਕਿਉਂਕਿ ਮੈਨੂੰ ਐ ਸੀ ਮੈਂ ਚਾਦਰ ਕੰਪਲੀਟ ਕਰਦਾ, ਕੱਲ੍ਹ ਨੂੰ ਆਪਾਂ ਪ੍ਰੀਤ ਦੀ ਹੈ ਨਾ ਸਲਵਾਰ ਰੈਡੀ ਕਰ ਦਾਂਗੇ, ਸੂਟ ਤਿਆਰ ਕਰ ਦਾਂਗੇ, ਫਿਰ ਪਾ ਲਿਆ ਕਰੂਗੀ, ਮੋਟਾ ਸੂਟ ਹੈ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ। ਲਓ ਜੀ, ਆਪਾਂ ਗੁੰਨਦੇ ਆਟਾ ਤੇ ਜਸ਼ਨ ਨੂੰ ਤੇ ਪ੍ਰੀਤ ਨੂੰ ਬਣਾ ਕੇ ਦਿੰਦੇ ਆ ਮੂਲੀਆਂ ਵਾਲੇ ਪਰੌਂਠੇ। ਤੇ ਦੁੱਧ ਆਪਾਂ ਗਰਮ ਕਰ ਰੱਖਿਆ, ਪਲੇਥਣ ਕੱਢ ਲਾਂ ਮੈਂ ਇੱਕ ਮਿੰਟ, ਭਾਂਡਾ ਲਿਆ। ਤੇ ਲੇਟ ਹੋ ਗਏ, ਪਹਿਲਾਂ ਜਾੜ ਦੇ ਥੋੜੇ ਕਰਾਉਣ ਲੱਗ ਗਏ ਮੈਂ ਤੇ ਬੀਬੀ, ਤੇ ਕੋਈ ਫਰਕ ਨਹੀਂ ਪਿਆ ਜਾੜ ਤਾਂ ਨਾ ਮੇਰੀ, ਥੋੜ੍ਹਿਆਂ ਨਾਲ ਵੀ ਕੋਈ ਫਰਕ ਨਹੀਂ ਪਿਆ।
ਉਹ ਮੰਮੀ ਟਿਊਬ ਨਹੀਂ ਪਈ ਸੀ ਆਪਣੇ ਕੋਲ ਜਿਹੜੀ ਆਪਾਂ ਪਹਿਲਾਂ ਜਿਸ ਦੰਦਾਂ ਦੇ
ਉਹ ਮੈਂ ਰਾਤ ਲਾਈ ਸੀ ਪੁੱਤ, ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ, ਪਤਾ ਨਹੀਂ ਕਿਵੇਂ। ਬਾਹਲਾ ਟਾਈਮ ਹੋ ਗਿਆ ਲਿਆਂਦੀ ਨੂੰ, ਉਹਦਾ ਖਾਸਾ ਚਿਰ ਹੋ ਗਿਆ, ਛੋਟੀ ਜਿਹੀ ਸੀ ਜਸ਼ਨ ਜਦੋਂ ਟੂਬ ਲਿਆਂਦੀ ਸੀ ਆਪਾਂ। ਚੱਲ ਮੈਂ ਕਿਹਾ ਕਰਾਂ ਆਟਾ ਗੁੰਨ ਦਈਏ, ਆਟਾ ਗੁੰਨ ਕੇ ਤੇ ਬਸ ਉਹ ਲਾ ਦਈਏ ਇਹਨਾਂ ਨੂੰ ਜਵਾਕਾਂ ਨੂੰ ਪਰੌਂਠੇ, ਤੇ ਹੁਣ ਪਕਾ ਲੂੰਗੀ ਮੈਂ। ਕਿਉਂ ਅਸੀਂ ਉੱਧਰ ਭੱਗ ਗਏ ਥੋੜਾ ਪਵਾਉਣ, ਫਿਰ ਉੱਥੇ ਬਹਿ ਗਏ, ਤੁਹਾਨੂੰ ਪਤਾ ਉਨੇ ਨਾਲ ਹੀ ਟਾਈਮ ਲੱਗ ਜਾਂਦਾ, ਮਾੜੇ ਮਾੜੇ ਨਾਲ ਟਾਈਮ ਲੱਗ ਗਿਆ। ਤੇ ਬਾਕੀ ਜੀ ਹਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਚਾਦਰ ਤੁਹਾਨੂੰ ਕਿਵੇਂ ਦੀ ਲੱਗੀ, ਤੇ ਵੀ ਜਿਹੜੇ ਆ ਹਨਾ ਪਿੰਕ ਕਲਰ ਦੇ ਆਪਾਂ ਚਾਦਰ ਤੇ ਜਿਹੜੇ ਜਿਹੜੇ ਮੈਂ ਕਿਹਾ ਆਹ ਕਲਰ ਚੂਜ਼ ਕਰੇ ਆ ਹਨਾ ਆਪਾਂ, ਵੀ ਉੱਠ ਰਹੇ ਨੇ ਹਨਾ ਪਿੰਕ ਕਲਰ ਦੇ ਵੀ ਸੋਹਣੇ ਲੱਗ ਰਹੇ ਹੈ, ਤੇ ਇਹ ਚੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ। ਤੇ ਬਸ ਆਪਾਂ ਹੁਣ ਨਾ ਬਸ ਐਂ ਲੇਟ ਹੋ ਜਾਂਦੇ ਮਾੜੇ ਮਾੜੇ ਨਾਲ, ਕਿਉਂਕਿ ਜਾੜ ਹੀ ਨਹੀਂ ਕੁਛ ਕਰਨ ਦੇ ਰਹੀ ਮੈਨੂੰ। ਤੇ ਤਿੰਨ ਤਿੰਨ ਵਜੇ ਨਹੀਂ, ਤਿੰਨ ਵਜੇ ਸਹੀ ਸੀ ਮੇਰੀ ਜਾੜ, ਜਦੋਂ ਮੈਂ ਰੋਟੀ ਰੂਟੀ ਖਵਾਈ ਇਹਨਾਂ ਨੂੰ ਬਣਾ ਕੇ ਜਵਾਕਾਂ ਨੂੰ, ਬਸ ਚਾਰ ਸਾਢੇ ਕੁ ਚਾਰ ਵਜੇ ਲੱਗ ਗਈ ਜਾੜ ਦਰਦ ਕਰਨ, ਬਹੁਤ ਜ਼ਿਆਦਾ ਦਰਦ ਹੋਇਆ। ਤੇ ਹਜੇ ਵੀ ਪੂਰਾ ਫਰਕ ਨਹੀਂ, ਚਾਰ ਗੋਲੀਆਂ ਲੈ ਲਈਆਂ ਮੈਂ, ਤੇ ਪਤਾ ਨਹੀਂ ਕਿਵੇਂ ਜਾਣ ਚੱਕ ਇੰਨੀ ਜਾੜ ਦੁਖਣ ਲੱਗ ਗਈ। ਤੇ ਚਲੋ ਬਲੌਗ ਤਾਂ ਮੈਂ ਕਿਹਾ ਪਾਵਾਂਗੇ ਨਾ ਕੁਛ ਕੁਛ ਨਾ ਕੁਛ ਬਣਾ ਕੇ। ਤੇ ਇਹ ਭੈਣਾਂ ਨੂੰ ਰਿਕੁਐਸਟ ਹੈ ਨਾ ਵੀ ਜ਼ਰੂਰ ਦੱਸਿਓ ਹਨਾ ਵੀ ਜਦੋਂ ਐ ਜਾੜ ਵਗੈਰਾ ਇੰਨੀ ਜ਼ਿਆਦਾ ਦੁਖੇ ਤਾਂ ਵੀ ਇਹ ਚੀਜ਼ ਦਾ ਕੀ ਹੱਲ ਹੈ, ਵੀ ਕੋਈ ਦਵਾਈ ਹੋਵੇ ਹਨਾ ਵੀ ਜਿਹਦੇ ਨਾਲ ਫਰਕ ਪਏ। ਮੈਂ ਤਾਂ ਰਾਤ ਦੀ ਇੰਨੀ ਤੰਗ ਹੋਈ ਨਹੀਂ, ਬਹੁਤ ਜ਼ਿਆਦਾ ਤੰਗ ਹੋਈ ਜਾਂਦੀ ਮੈਂ। ਤੇ ਚਲੋ ਹੋ ਜੂਗੀ, ਇੱਕ ਅੱਧੇ ਦਿਨ ਤਾਂ ਹੀ ਠੀਕ ਹੋ ਜੂਗੀ ਜਾੜ। ਤੇ ਐਂ ਨਾ ਵੀ ਤੁਸੀਂ ਕਹੋਗੇ ਚਾਦਰ ਵੱਡੀ ਵਾਲੀ ਹੈ ਤੇ ਵੀ ਬੈੱਡ ਤੇ ਤੁਸੀਂ ਵਿਛਾਈ ਹੈ ਨਾ ਚਾਦਰ ਆਸੇ-ਪਾਸੇ ਜ਼ਿਆਦਾ ਲੌਂਕ ਰਹੀ ਸੀ। ਉਹਦਾ ਕਾਰਨ ਹੈਗਾ ਜੀ ਕਿਉਂਕਿ ਇਹ ਬੈੱਡ ਥੋੜ੍ਹੇ ਜਿਹੇ ਨਾ, ਪੰਦਰਾਂ ਸਾਲ ਹੋ ਗਏ ਸਾਡੇ ਵਿਆਹ ਨੂੰ ਵੀ, ਉਦੋਂ ਦੇ ਬੈੱਡ ਹੈ ਇਹ। ਤੇ ਮੈਂ ਚਾਦਰ ਵੱਡੀ ਇਸ ਕਰਕੇ ਲਿਆਈ, ਉਹਨਾਂ ਨੇ ਮੈਨੂੰ ਛੋਟੀ ਚਾਦਰ ਵੀ ਦਿਖਾਈ ਸੀ ਨੋਰਮਲ, ਉਹ ਕਹਿੰਦੇ ਸਾਢੇ ਚਾਰ ਸੌ 'ਚ ਹੈ ਉਹ ਚਾਦਰ, ਵੀ ਡਿਜ਼ਾਈਨ ਕਲਰ ਸੇਮ ਹੀ ਸੀਗਾ, ਤੇ ਪਰ ਉਹ ਕਹਿੰਦੇ ਵੀ ਥੋੜ੍ਹਾ ਜਿਹਾ ਲੰਬਾਈ ਚੌੜਾਈ ਦਾ ਫਰਕ ਪੈ ਜਾਂਦਾ ਚਾਦਰ ਦਾ। ਮੈਂ ਆਖਿਆ ਵੀ ਚਲੋ ਹਨਾ, ਵੀ ਹੁਣ ਟਾਈਮ ਜਦੋਂ ਪੰਦਰਾਂ ਸਾਲ ਪਹਿਲਾਂ ਟਾਈਮ ਹੋਰ ਸੀ, ਬੈੱਡ ਉਦੋਂ ਐਸੇ ਇਹੀ ਉਦੋਂ ਵਧੀਆ ਹੁੰਦੇ ਸੀਗੇ, ਤੇ ਐਂ ਹੁੰਦਾ ਸੀ ਵੀ ਹਨਾ ਕਿੱਡਾ ਸੋਹਣੇ ਬੈੱਡ ਦਾ ਡਿਜ਼ਾਈਨ ਹੈ। ਤੇ ਤੇ ਬਾਕੀ ਹੁਣ ਅੱਗੇ ਹਨਾ ਥੋੜ੍ਹੀ ਜਿਹੀ ਗਾਂਹ ਦੀ ਸੋਚਣੀ ਪੈਂਦੀ ਵੀ ਜਵਾਕ ਪਤਾ ਨਹੀਂ ਕਿਹੋ ਜਿਹੇ ਬੈੱਡ ਪਸੰਦ ਕਰਨਗੇ ਤੇ ਕਿਹੋ ਜਿਹੇ ਬੈੱਡ ਆਉਣਗੇ ਉਦੋਂ ਨੂੰ। ਤੇ ਚਾਦਰ ਵੱਡੀ ਤਾਂ ਚਲੋ ਫੋਲਡ ਹੋ ਜਾਂਦੀ ਹੈ ਨਾ, ਛੋਟੀ ਆ ਜਾਂਦੀ ਜਦੋਂ ਫਿਰ ਉਹ ਫਿਰ ਕਿਸੇ ਹਿਸਾਬ ਨਾਲ ਨਹੀਂ ਲੋਟ ਆਉਂਦੀ। ਇਸ ਕਰਕੇ ਮੈਂ ਚਾਦਰ ਵੱਡੀ ਲੈ ਕੇ ਆਈ ਹਾਂ। ਤੇ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਟਾਈਮ 'ਚ ਬੱਚਾ ਹਰੇਕ ਸਮਾਨ ਆਪਦਾ ਆਪ ਪਸੰਦ ਕਰਦਾ, ਬੈੱਡ ਲਾ ਲਓ, ਅਲਮਾਰੀ ਲਾ ਲਓ, ਸੋਫੇ ਲਾ ਲਓ। ਤੇ ਇਸ ਕਰਕੇ ਮੈਂ ਕਿਹਾ ਚਾਦਰ ਜੋ ਛੋਟੀ ਨਹੀਂ ਹੋਣੀ ਚਾਹੀਦੀ, ਡਬਲ ਹੋਣੀ ਚਾਹੀਦੀ ਹੈ ਨਾ। ਤੇ ਜਦੋਂ ਛੋਟੀ ਚਾਦਰ ਹੁੰਦੀ ਹੈ ਬੈੱਡ ਥੋੜ੍ਹਾ ਜਿਹਾ ਲੰਬਾਈ ਚੌੜਾਈ 'ਚ ਵੱਧ ਹੋ ਜਾਂਦਾ, ਫਿਰ ਚਾਦਰ ਆਉਂਦੀ ਨਹੀਂ, ਤੇ ਤਾਂ ਕਰਕੇ। ਤੇ ਇਹ ਆਪਣੇ ਬੈੱਡ ਥੋੜ੍ਹੇ ਜਿਹੇ ਛੋਟੇ ਹੈਗੇ, ਫਿਰ ਤੁਹਾਨੂੰ ਪਤਾ ਪੁਰਾਣੇ ਹੌਲੀ ਹੌਲੀ ਟਾਈਮ ਬਦਲੀ ਜਾਂਦਾ ਹਨਾ, ਚੀਜ਼ ਪੁਰਾਣੀ ਹੋਈ ਜਾਂਦੀ, ਨਵੀਂ ਤੋਂ ਨਵੀਂ ਚੀਜ਼ ਹੋਰ ਆਈ ਜਾਂਦੀ ਹੈ। ਤੇ ਇਸ ਕਰਕੇ ਤੇ ਲਓ ਜੀ ਆਟਾ ਗੁੰਨ ਲਿਆ ਆਪਾਂ। ਕੈਮਰਾਮੈਨ ਆਪਣਾ ਪ੍ਰੀਤ ਹੀ ਹੈ, ਤਾਂ ਉਹ ਤਾਂ ਬੋਲਦੀ ਨਹੀਂ, ਚੁੱਪ ਕਰਕੇ ਬੈਠੀ ਹੁੰਦੀ ਹੈ ਇਹ। ਤੇ ਇਹ ਵੀਡੀਓ ਨਹੀਂ ਹਿਲਾਉਂਦੀ, ਪ੍ਰੀਤ ਨੂੰ ਆਦਤ ਹੈ, ਆਖਦੀ ਹੁੰਦੀ ਮੰਮੀ ਵੀ ਜਦੋਂ ਮੈਂ ਵੀਡੀਓ ਬਣਾਉਂਗੀ ਵਧੀਆ ਤਰੀਕੇ ਨਾਲ ਬਣਾਉਂਗੀ, ਤੇ ਕੈਮਰਾ ਨਹੀਂ ਹਿੱਲਣ ਦਿੰਦੀ। ਜੇ ਮਾੜਾ ਜਿਹਾ ਕੈਮਰਾ ਹਿੱਲ ਜੇ ਤੇ ਫਿਰ ਇਹਨੂੰ ਐ ਹੋ ਜਾਂਦਾ ਵੀ ਸਹੀ ਨਹੀਂ ਬਣੀ ਮੰਮੀ, ਦੁਬਾਰਾ ਤੋਂ ਬਣਾਉਂਗੀ ਮੈਂ। ਤੇ ਬਸ ਆਹੀ ਗੱਲਾਂ ਬਾਤਾਂ ਹੀ ਹੈ। ਤੇ ਬਾਕੀ ਜ਼ਰੂਰ ਕਮੈਂਟ ਕਰਕੇ ਦੱਸਿਓ ਹਨਾ ਵੀ ਕੋਈ ਵੀ ਦਵਾਈ ਬੂਟੀ ਹਨਾ ਕੋਈ ਵੀ ਹੋਵੇ ਜਾੜ ਵਾਸਤੇ। ਲਓ ਜੀ ਆਪਾਂ ਲੱਗੇ ਪਰੌਂਠੇ ਬਣਾਉਣਾ, ਤੇ ਪਹੁੰਚ ਤਾਂ ਥੋੜੀ ਜਿਹੀ
ਉਹਦੇ ਰੋਟੀ ਖਾ ਲਓ ਤੁਸੀਂ।
ਪਹੁੰਚ ਤਾਂ ਹੈ ਨਹੀਂ ਸੀਗੀ ਪਰੌਂਠੇ ਬਣਾਉਣ ਦੀ, ਪਰ ਫਿਰ ਵੀ ਜਵਾਕ ਮੂੰਗਲੀ ਝਾਕਦੇ ਸੀਗੇ। ਮੈਂ ਕਿਹਾ ਚੱਲ ਐਂ ਕੀ ਹੁੰਦਾ ਵਾ। ਤੇ ਜਸ਼ਨ ਨੂੰ ਕਹਿਣੇ ਆ ਤੂੰ ਖਾ ਲਾ ਨਾਲ ਦੀ ਨਾਲ, ਬੀਬੀ ਤਾਂ ਖਾਈ ਜਾਂਦੀ ਰੋਟੀ ਉੱਧਰ ਬੈਠੀ। ਤੇ ਅਸੀਂ ਸੱਚ ਸਵੇਰੇ ਨਾ ਕੜੀ ਬਣਾਈ ਸੀ, ਬਹੁਤ ਸਵਾਦ ਬਣੀ ਅੱਜ ਕੜੀ। ਤੇ ਕੜੀ ਬਣਾ ਲਈ ਕਿਉਂਕਿ ਰਾਤ ਅਸੀਂ ਸੁੱਕੀ ਸਬਜ਼ੀ ਬਣਾਈ ਸੀ।
ਸਵੇਰੇ ਬਣਾਈ ਸੀ, ਤੜਕੇ ਬਣਾਈ ਸੀ।
ਹਾਂ ਸਵੇਰੇ ਹੀ ਹੁੰਦਾ ਪੁੱਤ, ਤੜਕੇ ਨੂੰ ਸਵੇਰਾ ਤੜਕਾ ਕਹਿ ਦਿੰਦੇ ਆਪਾਂ, ਮੇਰੇ ਵਰਗੇ ਤੜਕਾ ਕਹਿ ਦਿੰਦੇ ਆ। ਤੇ ਬਸ ਬਹੁਤ ਘੈਂਟ ਬਣੀ ਸੀ, ਸਵਾਦ ਬਣੀ, ਕਿਉਂਕਿ ਰਾਤ ਨੂੰ ਬਣਾਈ ਸੀ ਉਹ ਵਿੱਚ ਹੀ ਰਹਿ ਗਈ ਗੱਲ। ਬੰਦ ਗੋਭੀ ਬਣਾਈ ਅਸੀਂ, ਉਹ ਅਸੀਂ ਅੱਜ ਸ਼ਾਮ ਨੂੰ ਖਾ ਗਏ, ਤੇ ਮਾੜੀ ਮੋਟੀ ਬਚੀ ਸੀ ਉਹ ਜਸ਼ਨਾ ਲੈ ਗਿਆ ਸਕੂਲ। ਖਾ ਲਾ ਪੁੱਤ ਰੋਟੀ ਜਸ਼ਨ ਤੂੰ। ਛੋਟੀ। ਲਓ ਜੀ, ਜਸ਼ਨ ਨੇ ਪਰੌਠਾ ਆਪਦਾ ਧਰ ਲਿਆ ਪਲੇਟ 'ਚ ਤੇ ਹੁਣ ਖਾਂਦੀ। ਖਾ ਲਾ ਪੁੱਤ ਹੋਏ ਤੂੰ ਤਾਂ।
ਖਾ ਲੈਂਦੀ।
ਤੇ ਆਪਾਂ ਵੀ ਹੁਣ ਲਾ ਦਿੰਦੇ ਆ ਬਸ ਪਰੌਂਠੇ।
Ira.
ਪਹਿਲਾਂ ਐਂ ਸੀਗਾ ਵੀ ਸਵੇਰੇ ਬਣਾਵਾਂਗੇ, ਸਵੇਰੇ ਫਿਰ ਐਂ ਹੁੰਦਾ ਜਵਾਕਾਂ ਨੇ ਨਾ, ਮਤਲਬ ਇਹ ਸਕੂਲ ਟੱਪ ਜਾਂਦੇ ਆ, ਫਿਰ ਉੱਥੇ ਆਂਦੇ ਮੰਮੀ ਠੰਡੇ ਹੋ ਗਏ, ਫਿਰ ਕਿਹੜਾ ਇੱਕ ਰੌਲਾ,
Where are you coming?
ਫਿਰ ਠੰਡੀ ਚੀਜ਼ ਖਾਣੀ ਨੀ, ਉਹ ਵੀ ਤਾਂ ਪਸੰਦ ਨਹੀਂ ਆਉਂਦੀ ਇਹਨਾਂ ਦੇ। ਅੱਜ ਤਾਂ ਨਾ ਮੇਰੇ ਜਾੜ ਦੇ ਦਰਦ ਨਾਲ ਸ਼ਾਲ ਵੀ ਨਹੀਂ ਪਤਾ ਵੀ ਸਿਰ ਤੇ ਹੈਗਾ ਜਾਂ ਨਹੀਂ। ਤੇ ਬਸ ਨਾ ਬੰਦੇ ਦਾ ਕੁਝ ਦੁਖੇ ਨਾ, ਮੇਰਾ ਤਾਂ ਜਮਾ ਹੀ ਨਾ ਕੁਝ ਦੁਖੇ, ਮੈਨੂੰ ਤਾਂ ਪੈਣਾ ਬੜਾ ਔਖਾ। ਤੰਦਰੁਸਤ ਮੈਨੂੰ, ਮੈਂ ਕੀ ਕਰੀ ਜਾਵਾਂ, ਭਾਵੇਂ ਸੁੱਤੀ ਰਵਾਂ ਸਾਰਾ ਦਿਨ ਤੰਦਰੁਸਤ, ਪਰ ਜਦੋਂ ਦੁਖਦਾ ਨਾ ਮੇਰਾ ਕੁਛ, ਫਿਰ ਮੈਥੋਂ ਪਿਆ ਨਹੀਂ ਜਾਂਦਾ।
Good cat. ਇੱਥੇ ਮੈਂ ਕੀੜੇ ਬਹੁਤ ਫਿਰਦੇ ਆ ਨਾ।
ਹੂੰ ਪਤਲਾ ਹੋ ਗਿਆ ਤਵਾ ਤਾਂ ਭਾਈ ਆਪਣਾ ਜਮੇ।
ਚੌਕ ਲਾਣਾ ਵਾਲਾ। ਓ ਮਾਈ ਗੋਡ।
ਤਵਾ ਘਸ ਗਿਆ ਜੀ ਸਾਡਾ, ਪਤਲਾ ਹੋਣ ਕਰਕੇ ਨਾ ਇੱਕ ਥੋੜਾ ਜਿਹਾ ਫੁੱਟ ਵੀ ਗਿਆ ਇਹ। ਚਲ ਸਰੀ ਜਾਂਦਾ ਕੀ। ਤੇ ਪਤਾ ਨਹੀਂ ਕੀ ਮੈਨੂੰ ਤਾਂ ਨਾ ਉਹ ਹੋ ਗਿਆ ਕੱਲ ਵੀ ਸ਼ਾਮ ਨੂੰ ਨਾ, ਬਸ ਜਦੋਂ ਕੱਲ ਸ਼ਾਮ ਪਤਾ ਨਹੀਂ ਕਿੰਨੇ ਦਾ ਟਾਈਮ ਸੀਗਾ, ਇਦੋਂ ਬਾਅਦ ਬਸ ਮੇਰੀ ਜਾੜ ਦਰਦ ਕਰਨ ਲੱਗ ਗਈ।
ਨਹੀਂ ਉਹ ਮੰਮੀ, ਅੱਠ ਅੱਠ ਕੁ ਵਜੇ ਦਾ ਟਾਈਮ ਸੀ।
ਅੱਠ ਵਜੇ ਦਾ ਨਹੀਂ, ਅੱਠ ਵਜੇ ਨਹੀਂ ਪੁੱਤ, ਕੱਲ ਲੱਗਿਆ ਜਾੜ ਦਰਦ ਕਰਨ ਸਾਢੇ ਚਾਰ, ਚਾਰ ਸਾਢੇ ਚਾਰ ਦਾ ਟਾਈਮ ਹੁੰਦਾ, ਅੱਜ ਵੀ ਉਸੇ ਟਾਈਮ ਹੀ ਲੱਗ ਗਿਆ।
ਮੈਨੂੰ ਲੱਗਿਆ ਰਾਤ ਦੀ ਗੱਲ ਕਰਦੀ ਹਾਂ, ਕੱਲ ਰਾਤ ਨੂੰ ਨਹੀਂ ਹੋਇਆ ਸੀ।
ਨਹੀਂ ਨਹੀਂ, ਦਿਨੇ ਦਿਨੇ ਲੱਗੇ, ਸ਼ਾਮ ਨੂੰ ਪਿਛਲੇ ਪਹਿਰ ਚਾਰ ਸਾਢੇ ਚਾਰ ਵਜੇ ਕੱਲ ਵੀ ਦਰਦ ਹੋਣ ਲੱਗ ਗਿਆ, ਅੱਜ ਵੀ ਉਹੀ ਟਾਈਮ ਹੀ ਦਰਦ ਹੋਣ ਲੱਗਿਆ, ਪਤਾ ਨਹੀਂ ਕੀ ਕਾਰਨ ਹੈ।
ਅੱਛਾ।
ਉਸੇ ਟਾਈਮ ਹੀ ਅੱਜ ਹੋਣ ਲੱਗ ਗਿਆ ਜਮਾ, ਉਹ ਟਾਈਮ ਟੱਪਦਾ ਨਹੀਂ ਸਾਢੇ ਚਾਰ ਦਾ ਤੇ ਪੰਜ ਦਾ ਟਾਈਮ। ਤੇ ਕੱਲ ਵੀ ਉਹੀ ਟਾਈਮ ਸੀ, ਅੱਜ ਵੀ ਉਹੀ ਟਾਈਮ। ਬੋੜੀਆਂ ਕਢਾਤੀਆਂ ਫਿਰ ਮੈਨੂੰ ਪਤਾ ਪਤਾ ਨਹੀਂ ਕੀ ਗਰੋਹ ਆ ਗਿਆ।
ਉਹ ਓਨਾ ਚਿਰ ਨਸ਼ਾ ਰਿਹਾ ਜਿਹੜੀਆਂ ਗੋਲੀਆਂ ਲਈਆਂ ਸੀ।
ਹਾਂ, ਲਓ ਜੀ, ਅੱਜ ਹੈਗਾ ਜੀ ਦਿਨ ਵੀਰਵਾਰ, ਤੇ ਅੱਜ ਵਾਲਾ ਇੱਕ ਦੋ ਸ਼ਾਰਟ ਆਪਾਂ ਅੱਜ ਵਾਲੇ ਐਡ ਕਰਦੇ ਆਂ। ਤੇ ਕੱਲ ਥੋੜਾ ਜਿਹਾ ਛੋਟਾ ਬਣਿਆ ਸੀਗਾ ਬਲੌਗ, ਤੇ ਅੱਜ ਆਪਣਾ ਬਲੌਗ ਨਾ ਦਸ ਕੁ ਵਜੇ ਆ ਜਾਊਗਾ। ਤੇ ਮੈਂ ਵਰਦੀ ਪ੍ਰੈਸ ਕਰਨ ਲੱਗ ਗਈ ਸੀ। ਬਸ ਰਾਤ ਦਾ ਜਿੰਨਾ ਕੁ ਬਣਿਆ ਸਾਡੇ ਤੋਂ ਬਣਾ ਲਿਆ, ਗੇੜੇ ਹੀ ਖਾਂਦੇ ਰਹੇ ਕੱਲ ਤਾਂ ਅਸੀਂ, ਕਈ ਗੇੜੇ ਜੇ ਲੱਗੇ।
ਪਹਿਲਾਂ ਥੌਲਾ ਕਰਾ ਕੇ ਲਿਆਏ, ਉਹ ਨਹੀਂ ਥੌਲੇ ਨਾਲ ਕੁਛ ਹੋਇਆ। ਫਿਰ ਮੈਂ ਕਿਹਾ ਰਾਤ ਕਿਵੇਂ ਨਿਕਲੂਗੀ, ਫਿਰ ਭਾਈ ਮੈਂ ਤੇ ਪ੍ਰੀਤ ਗਏ ਟੀਕਾ ਲਵਾ ਕੇ ਲਿਆਏ ਦਰਦ ਵਾਲਾ, ਫਿਰ ਕਿਤੇ ਹੁਣ ਠੀਕ ਹੈ, ਦਰਦ ਤਾਂ ਨਹੀਂ ਹੋਇਆ ਮੁੜ ਕੇ ਇਹ ਤੋਂ ਬਾਅਦ। ਤੇ ਫਿਰ ਮੈਂ ਆਖਿਆ ਜਸ਼ਨ ਨੂੰ, ਮੈਂ ਕਿਹਾ ਆਪਾਂ ਦਸ ਕੁ ਵਜੇ ਵੀਡੀਓ ਪਾ ਦਾਂਗੇ ਪੁੱਤ, ਇੱਕ ਦੋ ਸ਼ਾਰਟ ਜੇ ਲੈ ਦੇ ਹਨਾ, ਵੀ ਨਾ ਵਾਲੀ ਚਲੋ ਦਸ ਬਾਰਾਂ ਮਿੰਟਾਂ ਦੀ ਤਾਂ ਹੋਵੇ ਵੀਡੀਓ। ਤੇ ਬਾਕੀ ਹੈ ਨਾ ਜਿਹੜੇ ਪ੍ਰਵੀਨ ਭੈਣ ਆਪਣੇ ਵਾਸਤੇ ਸਟੈਂਡ ਲਿਆ ਉਹਨਾਂ ਨੇ, ਤੇ ਬਹੁਤ ਉਸ ਗੱਲ ਪਿੱਛੇ ਮੈਸੇਜ ਕਰੇ, ਕਮੈਂਟ ਆ ਰਹੇ ਸੀ, ਐਂ ਕਿਹਾ ਐਂ ਕਿਹਾ। ਉਹ ਭੈਣ ਕਹਿੰਦੀ ਹਨਾ ਵੀ ਚਲੋ ਕਈ ਵਾਰੀ ਗਲਤੀ ਨਾਲ ਮੂੰਹ ਚੋਂ ਨਿਕਲ ਜਾਂਦਾ। ਤੇ ਪ੍ਰਵੀਨ ਭੈਣ ਨੇ ਆਪਣੇ ਲਈ ਸਟੈਂਡ ਲਿਆ, thank you ਭੈਣੇ। ਵੈਸੇ ਤਾਂ ਮੈਂ ਕਮੈਂਟਾਂ 'ਚ ਵੀ thank you ਕਹਿਤਾ ਸੀ ਤੁਹਾਨੂੰ, ਤੇ ਸਪੈਸ਼ਲ ਬਲੌਗ 'ਚ ਕਹਿਣੀ ਹੈ ਮੈਂ। ਤੇ ਅੱਜ ਪਹਿਲੀ ਵਾਰ ਹੋਇਆ ਹਨਾ ਕੱਲ੍ਹ ਵੀ ਜਿਵੇਂ ਤੁਸੀਂ ਮੇਰੇ ਲਈ ਸਟੈਂਡ ਲੈਤਾ ਹਨਾ। ਨਹੀਂ ਅੱਜ ਦੇ ਟਾਈਮ 'ਚ ਅਗਲਾ ਐਂ ਕਹਿ ਦਿੰਦਾ ਵੀ ਹਾਂ ਇਹਦੇ ਲਈ ਕੀ ਸਟੈਂਡ ਲੈਣਾ, ਕਿਉਂਕਿ ਵੀ ਕੁਛ ਮੰਗ ਨਾ ਲਵੇ, ਜਿੱਦਾਂ ਉਵੇਂ ਵੀ ਅੱਜ ਕੱਲ੍ਹ ਅਗਲਾ ਗਰੀਬ ਤੋਂ ਹਰੇਕ ਹੀ ਚੱਲਦਾ ਨਾ, ਵੀ ਕੋਈ ਸਵਾਲ ਨਾ ਪਾ ਦੇ, ਕੁਛ ਮੰਗ ਨਾ ਲਵੇ। ਤੇ ਜਿਹੜਾ ਬੰਦਾ ਸੌਖਾ ਹੁੰਦਾ ਹੈ ਨਾ, ਅਗਲਾ ਥੋੜ੍ਹਾ ਜਿਹਾ ਉੱਧਰ ਨੂੰ ਜ਼ਿਆਦਾ ਭੱਜਦਾ ਹੈਗਾ। ਤੇ ਬਾਕੀ ਇਹ ਭੈਣ ਨੇ ਮੈਨੂੰ ਇਹ ਚੀਜ਼ ਵੀ ਕਹੀ, ਮੈਂ ਕਹਿੰਦੀ ਭੈਣੇ ਇਹ ਮਤਲਬ ਬਲੌਗ ਤੁਸੀਂ ਨਾ ਡੇਲੀ ਪਾਇਆ ਕਰੋ, ਕਿਉਂਕਿ ਵੀ ਇਹ ਬਲੌਗ ਨਹੀਂ ਸਿਰਫ ਰੋਜੀ ਰੋਟੀ ਹੈ ਤੁਹਾਡੀ, ਜਿੱਦਾਂ ਵੀ ਜਵਾਕੜੀਆਂ ਵਾਸਤੇ ਵੀ ਹੈ ਨਾ ਕੁਛ ਕਾ ਬਣਾਉਣਾ ਕਰਨਾ ਬੱਚਿਆਂ ਲਈ, ਵੀ ਰੋਜ਼ ਡੇਲੀ ਬਲੌਗ ਪਾਇਆ ਕਰੋ, ਕਿਸੇ ਦੀ ਪਰਵਾਹ ਨਾ ਕਰਿਆ ਕਰੋ। ਬਹੁਤ ਜ਼ਿਆਦਾ ਹੌਸਲਾ ਮਿਲਿਆ ਹੈ ਨਾ। ਇੱਕ ਤਾਂ ਭੈਣਾਂ ਐਂ ਇਸ ਤਰ੍ਹਾਂ ਕਮੈਂਟ ਕਰ ਦਿੰਦੀਆਂ, ਉਦੋਂ ਬਹੁਤ ਜ਼ਿਆਦਾ ਹੌਸਲਾ ਮਿਲਦਾ ਵੀ ਕਿੱਡਾ ਸੋਹਣਾ ਕਮੈਂਟ ਕਰਿਆ ਨਾ ਵੀ ਦੀਦੀ ਤੁਸੀਂ ਬਲੌਗ ਜ਼ਰੂਰ ਪਾਇਆ ਕਰੋ। ਤੇ ਅੱਜ ਪਾਵਾਂਗੇ ਜੀ ਆਪਾਂ ਤਾਂ ਦਸ ਵਜੇ ਤੋਂ ਪਹਿਲਾਂ ਹੀ ਮੈਂ ਅਪਲੋਡ ਕਰ ਦੂੰਗੀ, ਵਾਈਫਾਈ ਦਾ ਕਰਕੇ ਛੇਤੀ ਪੈ ਜਾਊਗਾ ਬਲੌਗ। ਤੇ ਬਾਕੀ ਨਾ ਮੈਂ ਤੁਹਾਨੂੰ ਸੂਟ ਦੁਬਾਰਾ ਤੋਂ ਦਿਖਾਉਂਗੀ ਚਾਨਣ 'ਚ ਬਾਹਰ, ਤੇ ਫਿਰ ਮੈਂ ਸਿਲਾਈ ਕਰਾਉਣੇ ਦੇ ਕੇ ਆਉਣੀ ਆ ਸੂਟ। ਤੇ ਅਸੀਂ ਹੁਣ ਦਿਖਾਵਾਂਗੇ ਤੁਹਾਨੂੰ ਵੀ ਕਢਾਈ ਕਲਰ, ਕਿਉਂ ਹਨੇਰੇ ਦਾ ਤੇ ਚਾਨਣ ਦਾ ਫਰਕ ਪੈ ਜਾਂਦਾ, ਸੂਟ ਦਾ ਕਲਰ ਚੇਂਜ ਹੋ ਜਾਂਦਾ। ਜਿਵੇਂ ਆਪਾਂ ਹੁਣ ਨਾਰਮਲ ਸੂਟ ਦੇਖਦੇ ਹਾਂ ਤੇ ਉਹੀ ਸੂਟ ਆਪਾਂ ਫੋਟੋ ਭੇਜ ਕੇ ਕਿਸੇ ਨੂੰ ਵੀ ਅਸੀਂ ਆਹ ਸੂਟ ਲਏ, ਉਹ ਸੇਮ ਫੋਟੋ ਨਹੀਂ ਆਉਂਦੀ, ਬਹੁਤ ਜ਼ਿਆਦਾ ਫਰਕ ਆਉਂਦਾ ਫੋਟੋ ਦਾ। ਤੇ ਇੱਕ ਵਾਰੀ ਨਾ ਤੁਹਾਨੂੰ ਸੂਟ ਦਿਖਾ ਕੇ ਤੇ ਫਿਰ ਆਪਾਂ ਸਿਲਾਈ ਕਰਾਉਣ ਦੇ ਕੇ ਆਵਾਂਗੇ ਅੱਜ, ਤੇ ਤਿਆਰ ਕਰਵਾ ਲਈਏ ਹਨਾ ਸੂਟ। ਚਲੋ ਹੌਲੀ ਹੌਲੀ ਟੇਲਰ ਤਿਆਰ ਕਰ ਦੂਗਾ, ਵਧੀਆ ਸੂਟ ਨੇ ਮਹਿੰਗੇ। ਤੇ ਚਾਦਰ ਆਪਣੀ ਕੰਪਲੀਟ ਹੈ, ਉਹ ਤੁਹਾਨੂੰ ਪਤਾ ਹੀ ਹੈ, ਪਹਿਲਾਂ ਸ਼ਾਰਟ ਲਏ ਹੋਏ ਮੇਰੇ ਕੱਲ੍ਹ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਨਾ ਵੀ ਚਾਦਰ ਤੁਹਾਨੂੰ ਕਿਵੇਂ ਦੀ ਲੱਗੀ। ਤੇ ਚਾਦਰ ਮੈਂ ਬਾਹਲੀ ਵੱਡੀ ਲਿਆਈ ਹੈ ਚਾਦਰ, ਕਿਉਂਕਿ ਆਪਾਂ ਮੌਕੇ ਦਾ ਸੋਚਦੇ ਹਾਂ ਨਾ, ਉਹ ਚੀਜ਼ ਸਹੀ ਨਹੀਂ, ਵੀ ਅੱਗੇ ਦਾ ਸੋਚੋ ਹਨਾ ਵੀ ਅੱਗੇ ਯੁੱਗ ਕਿਹੋ ਜਿਹਾ ਆਉਣ ਵਾਲਾ ਹੈਗਾ, ਕਿਉਂਕਿ ਪੈਸਾ ਚਾਹੀਦਾ ਅੱਜ ਦੇ ਟਾਈਮ 'ਚ। ਬੈੱਡ ਭਾਵਾਂ ਦੀ ਪੈਂਤੀ ਹਜ਼ਾਰ ਦਾ ਬੈੱਡ ਲੈ ਲਓ, ਤੇ ਜਿਹੜਾ ਹੁਣ ਜਿਹੜੇ ਬੈੱਡ 'ਤੇ ਆਪਾਂ ਪੈਂਤੀ ਹਜ਼ਾਰ ਲਾਵਾਂਗੇ, ਉਹ ਬੈੱਡ ਬੈੱਡ ਨਹੀਂ ਬਹੁਤ ਜ਼ਿਆਦਾ ਹੋਊਗਾ, ਭਾਵੇਂ ਸਾਰੇ ਕਮਰੇ 'ਚ ਲਾ ਲਓ। ਤੇ ਇਸ ਕਰਕੇ ਤੇ ਜਸ਼ਨ ਦੀ ਅਲਟਰਾ ਵਾਚ ਆਪਾਂ ਚਾਰਜ ਲਾਈਏ, ਫੁੱਲ ਚਾਰਜ ਹੋ ਗਈ। ਬਹੁਤ ਸੰਭਾਲ ਕੇ ਰੱਖੀ ਹੈ, ਰਵਨੀਤ ਭੈਣ ਨੇ ਭੇਜੀ ਸੀ ਜਿਹੜੀ ਇਹ। ਤੇ ਇਹ ਨਾ ਮੈਂ ਚਾਰਜਰ ਵੀ ਸਾਂਭਦੀ ਹਾਂ, ਕਿਉਂਕਿ ਫਿਰ ਐਂ ਹੁੰਦਾ ਜਦੋਂ ਚਾਰਜ ਕਰਨੀ ਹੁੰਦੀ ਫਿਰ ਮੈਨੂੰ ਆਂਦੇ ਮੰਮੀ ਚਾਰਜਰ ਕਿੱਥੇ ਹੈ? ਤੇ ਕਿਉਂਕਿ ਅੱਗੇ ਦੀ ਅੱਗੇ ਟਾਈਮ ਬਹੁਤ ਜ਼ਿਆਦਾ ਉਹ ਹੋਈ ਜਾਂਦਾ ਨਾ ਵੀ ਮਹਿੰਗਾਈ ਦਾ ਟਾਈਮ ਹੈ ਜਿਹੜਾ। ਹੁਣ ਸਾਡੇ ਮੇਰੇ ਵਿਆਹ ਵੇਲੇ ਮੇਰੇ ਬੈੱਡ ਸੀਗੇ ਦਸ ਹਜ਼ਾਰ ਦੇ ਬੈੱਡ ਸੀ, ਗਿਆਰਾਂ ਦੇ, ਤੇ ਜੇ ਆਪਾਂ ਹੁਣ ਜਾ ਕੇ ਲਈਏ ਤੇ ਗਿਆਰਾਂ ਹਜ਼ਾਰ ਦੇ ਅਗਲਾ ਕਹਿੰਦਾ ਬੈੱਡ ਬੈੱਡ ਨਹੀਂ ਆਉਂਦੇ, ਅਗਲਾ ਕਹਿੰਦਾ ਹੁਣ ਕਿਹੜੇ ਬੈੱਡ ਆਉਂਦੇ ਦਸ ਹਜ਼ਾਰ ਦੇ। ਤੇ ਜਦੋਂ ਨੂੰ ਜਵਾਕ ਆਪ ਪਸੰਦ ਕਰਕੇ ਲੈਣਗੇ, ਪਤਾ ਨਹੀਂ ਪੈਂਤੀ ਚਾਲੀ ਹਜ਼ਾਰ ਦਾ ਬੈੱਡ ਲੈਣਗੇ ਕਿ ਕਿੰਨੇ ਦਾ ਲੈਣਗੇ। ਤੇ ਤੁਹਾਨੂੰ ਪਤਾ ਇੰਨੇ ਮਹਿੰਗਾ ਬੈੱਡ ਤੇ ਲੰਬਾਈ ਚੌੜਾਈ ਵੀ ਫੁੱਲ ਹੋਣੀ ਹੈ ਤੇ ਚਾਦਰ ਵੱਡੀ ਆਊਗੀ ਬੈੱਡ ਤੇ। ਇਸ ਕਰਕੇ ਆਪਾਂ ਨਾ ਅੱਗੇ ਦਾ ਸੋਚ ਕੇ ਥੋੜ੍ਹੀ ਜਿਹੀ ਚਾਦਰ ਬਹੁਤ ਜ਼ਿਆਦਾ ਡਬਲ ਲਿਆਂਦੀ, ਕਿਉਂਕਿ ਮੇਰੇ ਬੈੱਡ ਤੇ ਕੱਲ੍ਹ ਆਈ ਨਹੀਂ ਚਾਦਰ। ਉਹ ਬੈੱਡ ਦੇ ਕਿੰਨੀ ਫੁੱਟ ਤਾਂ ਇੱਧਰ ਲੌਂਕੀ ਜਾਵੇ, ਫੁੱਟ ਸਿਰਹਾਣੇ ਵਾਲੇ ਪਾਸੇ, ਖੱਬੇ ਸੱਜੇ ਇੱਧਰ ਫੁੱਟ ਫੁੱਟ ਤੇ ਫੁੱਟ ਹੀ ਇੱਧਰ ਲੌਂਕਦੀ ਸੀਗੀ ਪੈਰ ਵਾਲੇ ਪਾਸੇ। ਤੇ ਮਹਿੰਗੀ ਬਹੁਤ ਆਈ, ਸਾਢੇ ਅੱਠ ਸੌ ਦੀ ਇੱਕ ਚਾਦਰ ਆਈ ਸੀ, ਦੋ ਲਿਆਂਦੀਆਂ ਸੀ ਆਪਾਂ ਸਾਢੇ ਅੱਠ ਅੱਠ ਸੌ ਦੀਆਂ। ਤੇ ਚਲੋ ਜੀ, ਫਿਰ ਮਿਲਾਂਗੇ ਆਪਾਂ ਹੁਣ। ਲਓ ਜੀ, ਵਰਦੀ ਪ੍ਰੈਸ ਕਰਨ ਤੋਂ ਬਾਅਦ ਇੱਕ ਹੋਰ ਡਿਊਟੀ ਜ਼ਿੰਮੇਵਾਰੀ, ਮੰਮੀ ਡਾਇਰੀ ਤੇ ਸਾਈਨ ਕਰਦੇ, ਕਿਉਂਕਿ ਟੀਚਰ ਦੇ ਸਾਈਨ ਵੀ ਹੁੰਦੇ ਆ ਤੇ ਮੈਂ ਮਾਤਾ ਪਿਤਾ ਦੇ ਵੀ ਹੁੰਦੇ ਆ। ਤੇ ਫਿਰ ਮੈਂ ਹੀ ਐਂ ਕਰ ਦਿੰਦੀ ਹੁੰਦੀ ਹਾਂ, ਹਜੇ ਮੈਂ ਬੂਟ ਜਰਾਬਾਂ ਪਾਉਣੇ ਆ, ਕਿਉਂਕਿ ਜਾੜ ਦੇ ਦਰਦ ਨੇ ਇੰਨੇ ਕੁ ਜ਼ਿਆਦਾ ਹੋਰ ਹੀ ਵੀਕਨੈਸ ਲਿਆਤੀ, ਮਾੜੇ ਜਿਹੇ ਨਹੀਂ ਪਾਲਾ ਚੜਨ ਲੱਗ ਜਾਂਦਾ ਹੈ। ਨੀ ਜਰਾਬ ਬਾਹਾਂ, ਹਾਂ ਆਹ ਵਿਖਾਈ ਰੱਖਦੀ ਨਹੀਂ ਮੈਂ। ਤੇ ਮੈਂ ਪਾਉਣੀ ਆ ਬੂਟ ਜਰਾਬਾਂ ਤੇ ਨਾਲੇ ਪਾਉਂਗੀ ਕੋਟੀ। ਘੇਰਾ ਮੈਂ ਕਿਹਾ ਮੈਂ ਨਾ ਜਵਾਕਾਂ ਦਾ ਰੈਡੀ ਕਰਦਾ। ਇਹ ਵੀ ਇੱਕ ਜ਼ਿੰਮੇਵਾਰੀ ਹੈ ਹਨਾ, ਕਿਉਂਕਿ ਸਕੂਲ 'ਚ ਟੀਚਰ ਪੁੱਛਦੇ ਆ ਵੀ ਤੁਹਾਡੀ ਮਾਂ ਪਿਓ ਹਨਾ, ਮਤਲਬ ਤੁਹਾਡੀ ਡਾਇਰੀ ਚੈੱਕ ਨਹੀਂ ਕਰਦੇ ਵੀ ਕੀ ਕੰਮ ਕਰਵਾਇਆ ਜਾਂ ਕਰਵਾ ਰਹੇ ਆ ਜਾਂ ਨਹੀਂ। ਤੇ ਹੁਣ ਕਰ ਦਿੰਦੀ ਮੈਂ ਸਾਈਨ। ਮੇਰੇ ਮਗਰ ਮਗਰ ਫਿਰਦੀ ਸੀ ਡਾਇਰੀ ਲੈ ਕੇ ਜਸ਼ਨ ਕਹਿੰਦੀ। ਤੇ ਆਪਾਂ ਨਾ ਤੁਹਾਨੂੰ ਸੂਟ ਦਿਖਾਉਣੇ ਇੱਕ ਵਾਰ ਧਿਆਨ ਨਾਲ, ਤੇ ਫੇਰ ਆਪਾਂ ਨਾ ਇਹ ਤੋਂ ਬਾਅਦ ਸਿਲਾਈ ਕਰਾਉਣੇ ਦੇ ਕੇ ਆਉਣੇ ਆ। ਤੇ
ਬਸ ਅੰਮੀ, ਪਿੱਛੇ ਤਾਂ ਨਹੀਂ ਕਰ।
ਨਾ ਕਰ ਦੋ ਕੁ ਹੋਰ ਕਰ ਦਾਂਗੇ।
ਪਿੱਛੇ ਨਾ ਕਰ।
ਤੇ ਕਿਉਂ ਆਏ ਆ, ਅਸੀਂ ਨਾ ਹਨੇਰੇ 'ਚ ਵੀਡੀਓ ਬਣਾਈ, ਜਿਵੇਂ ਹੁਣ ਇੱਥੇ ਹਨੇਰਾ ਪੈਂਦਾ ਤੇ ਸੂਟ ਨਾ ਮਤਲਬ ਕਲੀਅਰ ਰੰਗ ਨਹੀਂ ਆਉਂਦਾ ਜਮਾਂ ਵੀ ਇਹ ਚੀਜ਼ ਦਾ। ਤੇ ਫਿਰ ਧੁੱਪ ਉਹਦੇ ਵਿਹੜੇ 'ਚ ਮੰਜਾ ਡਾ ਕੇ ਨਾ ਤੇ ਮੈਂ ਤੁਹਾਨੂੰ ਸੂਟ ਦਿਖਾਉਣੀ ਹੈ। ਤੇ ਜਸ਼ਨ ਨੇ ਵੀ ਤਿਆਰ ਹੋਣਾ ਹੋਊਗਾ ਸਕੂਲ ਵਾਸਤੇ ਵਿਚਾਰੇ ਨੇ। ਹੁਣ ਤਾਂ ਇਹ ਵੀਡੀਓ ਬਣਾ ਦੂਗਾ, ਫਿਰ ਤੁਹਾਨੂੰ ਪਤਾ ਸਕੂਲ ਜਾ ਵੜਦੇ ਆ, ਇਹ ਤਿੰਨ ਵਜੇ ਆਉਣਗੇ। ਹੁਣ ਦੇ ਗਏ ਅੱਗੇ। ਜਸ਼ਨਾ ਮੈਨੂੰ ਹੱਸੀ ਜਾਂਦਾ ਵੀਡੀਓ ਬਣਾਉਣ ਤੋਂ ਪਹਿਲਾਂ, ਕਹਿੰਦੀ ਮੰਮੀ ਇੰਗਲਿਸ਼ 'ਚ ਸਾਈਨ ਕਰਿਆ ਕਰ ਇੰਗਲਿਸ਼ 'ਚ। ਮੈਂ ਕਿਹਾ ਪੁੱਤ ਮੇਰੇ ਆਧਾਰ ਕਾਰਡ ਤੇ ਵੀ ਮੈਂ ਹਿੰਦੀ 'ਚ ਸਾਈਨ ਕਰਦੀ ਹਾਂ ਤੇ ਕਾ ਬੈਂਕ ਖਾਤਿਆਂ ਤੇ ਵੀ ਮੇਰਾ ਹਿੰਦੀ 'ਚ ਹੀ ਸਾਈਨ ਹੈ ਕਾਪੀਆਂ ਦੇ।
ਤੇ ਜਦੋਂ ਮੈਂ ਪੈਸੇ ਪੂਸੇ ਜੇ ਕਢਵਾ ਕੇ ਲਿਆਉਣੀ, ਉਦੋਂ ਵੀ ਮੈਂ ਹਿੰਦੀ 'ਚ ਸਾਈਨ ਹੀ ਕਰਦੀ ਹਾਂ, ਕਿਤੇ ਮਰਜ਼ੀ ਸਾਈਨ ਹੋਵੇ। ਜਸ਼ਨ ਹੋਰਾਂ ਦਾ ਰਿਜ਼ਲਟ ਲੈ ਕੇ ਆਉਣੀ ਤਾਂ ਵੀ ਮੈਂ ਹਿੰਦੀ 'ਚ ਰਮਨਦੀਪ, ਰਮਨਦੀਪ ਦੇ ਨਾਲ ਕੌਰ ਜ਼ਰੂਰ ਲਾਉਣੀ ਹੈ ਮੈਂ। ਇਹ ਮੇਰੀ ਆਦਤ ਹੈ, ਕਿਉਂਕਿ ਮੇਰੇ ਆਧਾਰ ਕਾਰਡ ਤੇ ਵੀ ਹਨਾ ਰਮਨਦੀਪ ਕੌਰ ਹੀ ਹੈ। ਮੈਂ ਇਕੱਲਾ ਰਮਨਦੀਪ ਨਹੀਂ ਲਿਖਦੀ ਕਿਤੇ ਵੀ, ਕੌਰ ਮੈਂ ਲਾਉਣਾ ਹੀ ਲਾਉਣਾ ਆਪਦੇ ਨਾਂ ਦੇ ਮਗਰ। ਲਓ ਜੀ, ਇਹਨੇ ਸਾਈਨ ਕਰਤੀ। ਤੇ ਹੁਣ ਆਪਾਂ ਤੁਹਾਨੂੰ ਸੂਟ ਦਿਖਾ ਦਈਏ, ਫਿਰ ਜਸ਼ਨ ਨੇ ਤਿਆਰ ਹੋਣਾ ਸਕੂਲ ਵਾਸਤੇ।
ਰੂਹ ਦੇ ਮੰਮੀ ਹੋਏ ਹੋਰ ਪਏ ਆ। ਟੈਸਟ ਟੈਸਟ।
ਆਹ ਕੀ ਹੈ ਪੁੱਤ? ਇਹਨਾਂ ਤੇ ਵੀ ਕਰਨੇ ਆ। ਕਿੰਨੇ ਨੰਬਰ ਆਏ ਸੀ? ਦਸ ਦਸ ਦੇ ਵਿੱਚੋਂ ਸਾਢੇ ਪੰਜ। ਨਲਾਇਕ ਬੱਚੇ।
ਉਹ ਮੇਰੇ ਕੋਈ ਕਾਪੀ ਲੈ ਗਿਆ ਸੀਗਾ।
ਕਿੱਥੇ ਜੇ ਕਰਨਾ? ਇੱਥੇ ਕਰਨਾ?
ਮੇਰੀ ਕਾਪੀ ਕੋਈ ਲੈ ਗਿਆ ਸੀਗਾ। ਹਾਂ, ਇੱਥੇ ਕਰ ਦੇ।
ਦੋ ਕਾਟੇ ਮਾਰ ਰੱਖੇ ਮੈਡਮ ਨੇ। ਜਸ਼ਨ, ਪੜਿਆ ਤਾਂ ਕਰ ਪੁੱਤ। ਸਾਈਨ ਕਰਦਾ?
ਹੂੰ, ਕਰ ਦੇ।
ਮੰਮੀ ਫਿਰ ਸਾਰਾ ਦਿਨ ਟੀਵੀ ਚਲਾਏਗਾ ਬੱਚਾ तो उसके ਨੰਬਰ
ਮੈਂ ਤਾਂ ਵਾਈਫਾਈ ਫਾਇਦੇ ਵਾਸਤੇ ਲਵਾਈ ਸੀ ਵੀ ਕਿਸੇ ਦੇ ਘਰੇ ਨਾ ਜਾਉਂਗੇ ਹਨਾ। ਤੇ ਘਰੇ ਦੀ ਗੱਲ ਤੋਂ ਮੇਰੇ ਯਾਦ ਆ,
ਆਹ ਵਾਲਾ ਟੈਸਟ ਦੇ ਕਿੱਡਾ ਸੋਹਣਾ ਹੈ, ਪਿੱਛੇ ਕਰੀ ਪਿੱਛੇ।
ਤੇ ਦਸ ਵਿੱਚੋਂ ਜਸ਼ਨੇ ਨੂੰ ਸਾਢੇ ਨੌ ਆਏ ਸੀਗੇ। ਤੇ ਕਰਨੇ ਇੱਥੇ।
ਮੈਂ ਥੋੜੀ ਮਿਸਟੇਕ ਕਰਤੀ। ਹਾਂ।
ਤੇ ਹਾਂ, ਇਹ ਤੋਂ ਯਾਦ ਆਇਆ ਮੇਰੇ ਹਨਾ ਵੀ ਜਿਹੜੇ ਬੱਚੇ ਘਰੇ ਬੈਠੇ ਰਹਿੰਦੇ, ਆਪਾਂ ਕਹਿ ਦਿੰਦੇ ਬਾਹਰ ਖੇਡਣ ਨਹੀਂ ਜਾਂਦੇ ਕਿਸੇ ਦੇ ਘਰੇ।
ਮੰਮੀ, ਹੁਣ ਕਿਆ ਗੁੱਡ ਕਰ ਲਾ।
ਗੁੱਡ ਗਰਲ, ਹਾਂ।
ਹਾਂ।
ਤੇ ਬਹੁਤ ਵ- ਆਹ ਵੀ ਹੈ, ਇਹ ਤਾਂ ਚੈੱਕ ਹੀ ਨਹੀਂ ਕਰਿਆ।
ਕਿਹੜਾ? ਇਹ ਨਹੀਂ ਹੈਗਾ।
ਤੇ ਜਿਹੜੇ ਬੱਚੇ ਮੈਂ ਕਹਿੰਦੀ ਘਰੋਂ ਬਾਹਰ ਨਹੀਂ ਜਾਂਦੇ, ਉਹ ਬੱਚੇ ਵਧੀਆ ਹੈ। ਤੇ ਜੇ ਆਪਾਂ ਕਹਿ ਦਿੰਦੇ ਜਾਂ ਵਗ ਜਾਓ ਫਲਾਨਾ ਦੇ ਘਰੇ ਖੇੜਿਆ, ਉਹ ਸਹੇਲੀਆਂ ਨਾਲ ਖੇੜਿਆ, ਉਹ ਤੁਸੀਂ ਲਹੂ ਪੀਨੇ, ਤੰਗ ਕਰਦੇ ਆ। ਮੈਂ ਇਹਨਾਂ ਨੂੰ, ਪ੍ਰੀਤ ਹੋਰਾਂ ਨੂੰ ਆਵਦੀ ਮਾਸੀ ਕੋਲੇ ਤਾਂ ਜ਼ਰੂਰ ਭੇਜ ਦਿੰਨੀ ਹੈ, ਕਿਉਂਕਿ ਮੈਨੂੰ ਐ ਹੁੰਦਾ ਵੀ ਚੱਲ ਉਹ ਲਖਵੀਰ ਕੋਲੇ ਜਾ ਵੜੂਗੀ ਜੀ,
ਆ ਤਾਂ ਖੇਡ ਖੂਦ ਆਪ ਹੀ ਖੇਡੀ ਜਾਣਗੇ ਉੱਥੇ ਹਨਾ।
ਵੀ ਉਹ ਤੇ ਖੁੱਲੀ ਜਗ੍ਹਾ ਹੈ। ਬਾਕੀ ਉੱਥੇ ਹੁਣ ਆਪਦਿਆਂ ਕੋਲੇ ਕੀ ਡਰ ਹੈ ਹਨਾ, ਲਖਵੀਰ ਹੈ, ਮੰਮੀ ਹੈ, ਡੈਡੀ ਹੈ, ਸਾਰੇ ਥੋੜਾ ਝਿਪਦੇ ਆ ਜਵਾਕ ਕੁੜੀਆਂ ਉਹਨਾਂ ਤੋਂ, ਡੈਡੀ ਵਰਗਿਆਂ ਤੋਂ। ਤੇ ਬਾਕੀ ਇਹ ਤਾਂ ਕੀ ਝਿਪਣਾ ਸੀ, ਆਪ ਝਿਪਦੀਆਂ ਮੈਂ ਤੇ ਲਖਵੀਰ। ਤੇ ਜਦੋਂ ਐ ਡੈਡੀ ਕੋਲੇ ਜੇ ਹੁੰਦੇ ਆ, ਸਾਨੂੰ ਐ ਛੇਤੀ ਛੇਤੀ ਗੱਲ ਜੀ ਨਹੀਂ ਔੜਦੀ ਵੀ ਕੀ ਗੱਲ ਕਰਗੇ, ਵੀ ਝੇਪ ਹੀ ਹੁੰਦੀ ਹੈ। ਤੇ ਬਸ ਆਂਢ ਗੁਆਂਢ 'ਚ ਆਪਣੇ ਜਵਾਕ ਕਿਸੇ ਦੇ ਘਰੇ ਨਹੀਂ ਜਾਂਦੇ। ਬਾਕੀ ਟਾਈਮ ਹੈ ਨਹੀਂ ਜੀ, ਮੈਂ ਇੰਨੀ ਸਿਆਣੀ ਨਹੀਂ ਹੈਗੀ, ਮੈਂ ਸਿਆਣੀ ਨਹੀਂ, ਮੈਂ ਧੀਆਂ ਦੀ ਮਾਂ, ਮੇਰਾ ਥੋੜਾ ਜਿਹਾ ਤਜਰਬਾ ਜ਼ਿੰਦਗੀ ਦਾ। ਮੈਂ ਕਹਿੰਦੀ ਹਾਂ ਵੀ ਕੁੜੀਆਂ ਨੂੰ, ਬੱਚਿਆਂ ਨੂੰ ਹਨਾ, ਚਾਹੇ ਬੇਟਾ ਜਾਂ ਬੇਟੀ, ਬੇਫਾਲਤੂ ਕਿਸੇ ਦੇ ਘਰੇ ਨਾ ਭੇਜੋ। ਆਪਦੇ ਬੱਚੇ ਨੂੰ ਆਪਦੇ ਕੋਲੇ ਰੱਖੋ ਹਰ ਵੇਲੇ, ਹਰ ਟਾਈਮ ਆਪਦੀ ਨਿਗਰਾਨੀ 'ਚ ਰੱਖੋ। ਤੇ ਕਿਉਂਕਿ ਤੁਹਾਨੂੰ ਪਤਾ ਹੈ ਨਾ, ਹੁਣ ਗੱਗੀ ਦੇ ਅੰਦਰ ਹੋਣ ਕਰਕੇ ਤੇ ਇੱਕ ਸਿੰਗਲ ਮਦਰ ਦਾ ਹਨਾ ਬਹੁਤ ਜ਼ਿਆਦਾ ਰੋਲ ਹੁੰਦਾ ਹੈਗਾ ਬੱਚਿਆਂ ਲਈ, ਭਾਵੇਂ ਪੁੱਤ ਹੈ ਭਾਵੇਂ ਧੀ ਹੈ, ਵੀ ਉਹਦਾ ਰੋਲ ਬਹੁਤ ਜ਼ਿਆਦਾ ਹੁੰਦਾ ਹਨਾ। ਇੱਕ ਸਿੰਗਲ ਮਦਰ ਤੇ ਜ਼ਿੰਮੇਵਾਰੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਬਸ ਮੇਰਾ ਤਜਰਬਾ ਇੰਨਾ ਕੁ ਕਹਿੰਦਾ ਹਨਾ ਵੀ ਬੱਚਿਆਂ ਨੂੰ, ਬੇਟਾ ਚਾਹੇ ਬੇਟੀ, ਕਿਸੇ ਦੇ ਘਰੇ ਭੇਜਣ ਦੀ ਜ਼ਰੂਰਤ ਨਹੀਂ, ਆਪਦੇ ਘਰੇ ਆਪਦੇ ਧੀਆਂ ਪੁੱਤਾਂ ਨੂੰ ਆਪਦੀ ਅੱਖਾਂ ਕੋਲੇ ਰੱਖੋ। ਹੁਣ ਜਸ਼ਨ ਤੇ ਪ੍ਰੀਤ ਹੈ, ਵਾਈਫਾਈ ਮੈਂ ਇਸ ਕਰਕੇ ਲਵਾਈ ਹੈ ਹਨਾ, ਜੇ ਮਤਲਬ ਟੀਵੀ ਦੇਖੀ ਜਾਂਦੇ ਸਾਰਾ ਦਿਨ ਕਦੇ
ਮੰਮਾ, ਮੇਰੇ ਬੂਟ ਕਿੱਥੇ ਆ?
ਮੰਮੀ, ਬੈਟਰੀ ਇੱਕ ਪਰਸੈਂਟ ਰਹਿ ਗਈ।
ਦੇ ਦਿੰਦੀ ਪੁੱਤ। ਬਿੱਗ ਬੌਸ ਦੇਖਣਾ, ਜਿਵੇਂ ਜਿੱਦਾਂ ਕੋਈ ਇਹਨਾਂ ਨੇ ਆਪਦਾ ਕੋਈ Song ਸੁਣਨੇ ਉਹ ਸੁਣ ਲੈਂਦੇ ਆ, ਜਾਂ ਪ੍ਰੀਤ ਨੇ ਸਕੂਲ ਦਾ ਕੰਮ ਕਰਨਾ ਹੁੰਦਾ ਮੈਥ ਵਗੈਰਾ ਦਾ, ਉਹ ਕਰ ਲੈਂਦੀ ਹੈ।
ਟਾਈਮ ਵੀ ਆ ਗਿਆ।
ਤੇ ਮੈਨੂੰ ਬਿਲਕੁਲ ਟੈਨਸ਼ਨ ਨਹੀਂ ਵੀ ਹਾਂ ਮੇਰੇ ਜਵਾਕ ਇੱਕ ਪਰਸੈਂਟ ਵਾਸਤੇ ਦਸ ਮਿੰਟ ਵੀ ਘਰੋਂ ਬਾਹਰ ਜਾਂਦੇ ਦੇ ਨੇ। ਇਹਨਾਂ ਨੇ ਦੁਕਾਨ ਤੇ ਜਾਣਾ, ਚੀਜ਼ ਲੈਣ ਵਾਸਤੇ ਜਾਣਾ, ਜੇ ਕੁਝ ਖਾਣਾ ਇਹਨਾਂ ਨੇ, ਪਰ ਇਹ ਘਰੇ ਹੀ ਰਹਿੰਦੇ ਆ ਤੇ ਨਾ ਕਿਸੇ ਦੇ ਘਰੇ ਜਾਣ। ਤੇ ਇੱਕ ਇਹਨਾਂ ਦੀ ਆਦਤ ਹੋਰ ਵਧੀਆ ਹੈ, ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਇਹਨਾਂ ਦੀ ਆਦਤ ਕਿਵੇਂ ਲੱਗੀ।
ਇੱਕ ਇਹ ਬੁਲਾਉਂਦੇ ਨਹੀਂ ਕਿਸੇ ਨੂੰ, ਜੇ ਬਾਹਰ ਚ ਖੜੇ ਆ ਨਾ ਐਂ ਖੜੇ ਰਹਿਣਗੇ। ਇਹ ਮੈਨੂੰ ਆਦਤ ਇਹਨਾਂ ਦੀ ਬਹੁਤ ਪਸੰਦ ਹੈ। ਜੇ ਕੋਈ ਬੰਦਾ ਲੰਘਿਆ ਜਾਂਦਾ, ਅਗਲੇ ਨੇ ਬੁਲਾ ਲਿਆ ਤਾਂ ਮਾੜਾ ਜਿਹਾ ਹੂੰ ਐਂ ਕਹਤਾ ਬਸ। ਜੇ ਕੋਈ ਲੇਡੀ ਜੀ ਬੁਲਾਉਂਦੀ ਹੈ ਤਾਂ ਮਾੜਾ ਜਿਹਾ ਹੂੰ ਕਹਿ ਕੇ ਅੱਗੇ ਗੱਲ ਨਹੀਂ ਵਧਾਉਂਦੇ, ਬੇਫਾਲਤੂ ਬੋਲਦੇ ਨਹੀਂ। ਇਹ ਮੈਨੂੰ ਇਹਨਾਂ ਦੀ ਆਦਤ ਬਹੁਤ ਵਧੀਆ ਲੱਗਦੀ ਹੈ। ਤੇ ਮੈਨੂੰ ਮੈਂ ਚਾਹੁੰਦੀ ਸੀ ਮੇਰੇ ਜਵਾਕ ਇਸ ਤਰ੍ਹਾਂ ਹੀ ਹੋਣ, ਕਿਸੇ ਦੇ ਘਰੇ ਨਾ ਜਾਣ, ਕਿਸੇ ਨੂੰ ਬੇਫਾਲਤੂ ਵਾਧੂ ਬੁਲਾਉਣ ਨਾ, ਵੀ ਜਿਵੇਂ ਮੈਂ ਚਾਹੁੰਦੀ ਸੀ ਮੇਰੇ ਜਵਾਕ ਉਵੇਂ ਢਾਲ ਢਾਲੀ ਜਾਂਦੇ ਹਨਾ, ਜਿਵੇਂ ਮੇਰੇ ਮਨ ਦੀ ਖੁਆਇਸ਼ ਸੀਗੀ। ਤੇ ਬਾਕੀ ਕਹਿੰਦੇ ਹੁੰਦੇ ਕਿਸਮਤ ਤਾਂ ਅੱਗੇ ਵਾਹਿਗੁਰੂ ਨੇ ਲਿਖੀ ਹੈ ਵੀ ਚੰਗਾ ਮਾੜਾ ਜੋ ਕਰਮਾਂ 'ਚ ਲਿਖਿਆ ਉਹ ਤਾਂ ਮਿਲ ਜਾਣਾ, ਪਰ ਪੋਜ਼ੀਟਿਵ ਸੋਚ ਰੱਖਣੀ ਚਾਹੀਦੀ ਹੈ ਨਾ। ਹਜੇ ਮੇਰੀ ਪੋਜ਼ੀਟਿਵ ਸੋਚ ਇਹੀ ਹੈ ਵੀ ਇਹਨਾਂ ਨੂੰ ਮੈਂ ਜੋਬ ਜ਼ਰੂਰ ਲਾਉਣਾ ਹੈ। ਜਸ਼ਨ ਲੱਗ ਜੇ, ਪ੍ਰੀਤ ਇੱਕ ਇੱਕ ਕੁੜੀ ਨੇ ਸਾਡੀ ਨੇ ਜੋਬ ਕਰਨੀ ਹੀ ਕਰਨੀ ਹੈ। ਤੇ ਜੋਬ ਕਰਨ ਤੋਂ ਪਹਿਲਾਂ ਪੜ੍ਹਾਈ ਜ਼ਰੂਰੀ ਹੈ ਤੇ ਬੱਚਿਆਂ ਦੀ ਸੁਰੱਖਿਆ ਜ਼ਰੂਰੀ ਹੈ, ਇੱਕ ਧੀਆਂ ਦੀ ਸੁਰੱਖਿਆ ਬਹੁਤ ਜ਼ਿਆਦਾ ਜ਼ਰੂਰੀ ਹੈ, ਫੇਰ ਹੀ ਜੋਬ ਕਰਨਗੇ। ਤੇ ਜੇ ਮੇਰੀ ਕਮਲੀ ਜੀ ਦੀ ਗੱਲ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਤੇ ਕਮੈਂਟ ਸੋਹਣਾ ਜਿਹਾ ਕਰ ਦਿਓ। ਤੇ ਚਲੋ ਜੀ, ਫੇਰ ਮਿਲਦੇ ਆਪਾਂ ਜੀ। ਤੇ ਆਪਾਂ ਹਨਾ ਉਹਦੇ ਰਾਤ ਨੂੰ ਸੂਟ ਸਾਫ਼ ਨਹੀਂ ਦਿਸੇ, ਹਨੇਰਾ ਪੈਂਦਾ ਸੀ, ਤੇ ਆਪਣੇ ਸੂਟ ਦੀ ਕਢਾਈ ਦੇ ਡਿਜ਼ਾਈਨ ਆਏ ਹੈ। ਤੇ ਇਹ ਹੈਗਾ ਆਪਣਾ ਯੈਲੋ ਕਲਰ ਦਾ ਸੂਟ ਤੇ ਗਲੇ ਦੀ ਕਢਾਈ ਹੈ ਦੇਖੋ, ਤੇ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ। ਤੇ ਮੈਂ ਕਿਹਾ ਚੱਲ ਆਪਾਂ ਹੁਣ ਦੁਬਾਰਾ ਤੋਂ ਹਨਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ, ਕਿਉਂਕਿ ਧੁੱਪ 'ਚ ਕਲਰ ਸਹੀ ਆਉਂਦਾ ਹੈਗਾ, ਹਨੇਰੇ 'ਚ ਤਾਂ ਹੋਰ ਹੀ ਕਲਾਹਾਂ ਜਿਹਾ ਦਿਸੀ ਗਿਆ। ਤੇ ਦੂਜਾ ਦਿਖਾ ਦੇ ਬੀਬੀ ਸੂਟ ਹੁਣ। ਤੇ ਨਾਲ ਇਹਨਾਂ ਦੇ ਚੁੰਨੀਆਂ ਬਹੁਤ ਸੋਹਣੀਆਂ। ਇੱਕ ਆਹ ਸੂਟ ਹੈ, ਆਹ ਸੂਟ ਦਾ ਰੰਗ ਐਵੇਂ ਜੇ ਹੈ। ਇਹ ਆਹ ਦੇਖੋ, ਇਸ ਤਰ੍ਹਾਂ ਗਲੇ ਤੇ ਕਢਾਈ ਹੈ ਤੇ ਨੀਚੇ ਐ ਸਾਰੇ ਘੇਰੇ ਤੇ ਵਰਕ ਹੈ। ਤੇ ਬਹੁਤ ਸੋਹਣਾ ਸੂਟ ਹੈ ਵੀ, ਕਲਰ ਵੀ ਬਹੁਤ ਸੋਹਣਾ। ਠੀਕ ਹੈ ਬੀਬੀ। ਤੇ ਆ ਰਹੇਗੀ ਜੀ ਸਲਵਾਰ, ਆਹ ਤਾਂ ਚੁੰਨੀ ਇਹਦੇ ਨਾਲ ਖੜਮੀ ਜੀ, ਤੁਹਾਨੂੰ ਪਤਾ ਹੀ ਹੈ ਖੜਮੀਆਂ ਹੀ ਚੁੰਨੀਆਂ ਹੁੰਦੀਆਂ। ਤੇ ਇਹਦੇ ਨਾਲ ਵੀ ਹੋਰ ਹੀ ਹੈ, ਆਕੜੇ ਜਿਹੀਆਂ ਚੁੰਨੀਆਂ ਹੁੰਦੀਆਂ ਹਨਾ ਇਹ। ਵੈਸੇ ਊਂ ਗਲ ਗੁਲ ਚ ਪਾਉਣ ਨੂੰ ਠੀਕ ਹੈ। ਤੇ ਇਹ ਹੈਗੇ ਪੌਂਚਿਆਂ ਤੇ ਕਢਾਈ ਹੈ, ਇਸ ਤਰ੍ਹਾਂ ਪੌਂਚਿਆਂ ਤੇ ਕਢਾਈ ਆ ਜੂਗੀ। ਤੇ ਮੈਂ ਕਿਹਾ ਚਲੋ ਉਹਦੇ ਹਨੇਰੇ 'ਚ ਨਾ ਮੈਨੂੰ ਲਖਵੀਰ ਕਹਿੰਦੀ ਸੂਟ ਦਿਸੇ ਨਹੀਂ ਕਲੀਅਰ, ਕਹਿੰਦੀ ਵੀ ਦੁਬਾਰਾ ਤੋਂ ਦਿਖਾਈ, ਐਂ ਪੌਂਚਿਆਂ ਤੇ ਵਰਕ ਆ ਜੂਗਾ ਇਸ ਤਰ੍ਹਾਂ। ਤੇ ਚਲੋ ਆਹ ਸ਼ੇਅਰ ਕਰਦੇ ਤੁਹਾਡੇ ਨਾਲ ਵੀਡੀਓ। ਤੇ ਮੈਂ ਬਲੌਗ ਹੁਣ ਨਾ ਅਪਲੋਡ ਕਰਦੀ ਸੀ, ਕੁਝ ਕੱਲ੍ਹ ਵਾਲੇ ਸ਼ਾਰਟ ਸੀਗੇ, ਕੁਝ ਅੱਜ ਵਾਲੇ ਸ਼ਾਰਟ ਮਿਕਸ ਕਰਕੇ ਬਲੌਗ ਹੁਣੀ ਮੈਂ ਕਿਹਾ ਚੱਲ ਮੈਂ ਅਪਲੋਡ ਕਰ ਦਿੰਦੀ ਹਾਂ। ਤੇ ਬਾਕੀ ਇੱਕ ਭੈਣ ਦਾ ਨਾਮ ਬੋਲਣਾ ਸੀਗਾ ਹਨਾ, ਉਹ ਪਿੰਡ ਉਹਨਾਂ ਦਾ ਬੜਿੰਗ ਖੇੜਾ ਹੈਗਾ, ਤੇ ਉਹਨਾਂ ਦੀ ਬੇਟੀ ਹੈ ਨਾ ਪ੍ਰੀਤ ਜਿੱਡੀ ਆ, ਉਹ ਮੇਰੇ ਨਾਲ ਬਹੁਤ ਵਧੀਆ ਵਿਚਾਰੀ ਚੈਟ ਵਗੈਰਾ ਕਰ ਲੈਂਦੀ ਹੈ, ਰਿਕਾਰਡਿੰਗ ਸ਼ੇਅਰ ਕਰ ਦਿੰਦੀ ਹੈ। ਤੇ ਭੈਣ ਦਾ ਨਾਂ ਹੈਗਾ ਕਿਰਨ ਦਾ ਜੀ, ਕਿਰਨਜੀਤ। ਤੇ ਉਹ ਕਹਿੰਦੇ ਸੀ ਵੀ ਸਾਡਾ ਬਲੌਗ 'ਚ ਨਾਂ ਬੋਲ ਦਿਓ, ਤੇ ਇਸ ਕਰਕੇ ਆਪਾਂ ਨਾਂ ਬੋਲਤਾ। ਤੇ ਇੱਕ ਆਪਣੇ ਗੁਰਜੰਟ ਦੇ ਨਾਂ ਤੋਂ I D ਹੈ ਨਾ ਫੇਸਬੁੱਕ ਤੇ YouTube 'ਤੇ ਆਪਾਂ ਨੂੰ ਕਮੈਂਟ ਕਰਦੀ ਹੈ ਭੈਣ, ਤੇ ਭੈਣ ਦਾ ਨਾਮ ਮਨਪ੍ਰੀਤ ਹੈ ਤੇ ਪਿੰਡ ਦਾ ਨਾਂ ਨਹੀਂ ਪਤਾ ਮੈਨੂੰ ਕੀ ਹੈ, ਤੇ I D ਹੈਗੀ ਗੁਰਜੰਟ ਦੇ ਨਾਂ ਤੋਂ।
ਉਹ ਵੀ ਹੈ ਨਾ ਬੱਚੇ, ਉਹਨਾਂ ਦੇ ਬੱਚੇ ਵੀ ਰਿਕਾਰਡਿੰਗ ਵਗੈਰਾ ਮੈਨੂੰ ਮਾਸੀ ਜੀ ਮਾਸੀ ਜੀ ਕਹਿ ਕੇ ਭੇਜਦੇ ਆ, ਉਹ ਵੀ ਵਧੀਆ ਗੱਲ ਕਰ ਲੈਂਦੇ ਆ ਹੈ ਨਾ। ਅਤੇ ਚਲੋ ਮੋਹ ਪਿਆਰ ਨਾਲ ਹੀ ਹੁੰਦਾ, ਜੇ ਆਪਾਂ ਅੱਗੋਂ ਬੱਚੇ ਨੂੰ ਪੁੱਤ ਕਹਿ ਕੇ ਬੁਲਾਵਾਂਗੇ ਤਾਂ ਬੱਚਾ ਖੁਸ਼ ਹੋ ਕੇ ਵਧੀਆ ਬੋਲਦਾ। ਮੇਰੇ ਨਾਲ ਬਹੁਤ ਦੋਨੇ ਬੇਟੀਆਂ ਇਹ, ਇੱਕ ਤਾਂ ਬੜਿੰਗ ਖੇੜੇ ਤੋਂ ਹੈ ਨਾ ਬੇਟੀ ਆ ਉਹ ਭੈਣ ਦੀ, ਕਰਨਜੀਤ ਦੀ, ਉਹ ਵੀ ਮੇਰੇ ਨਾਲ ਬਹੁਤ ਵਧੀਆ ਗੱਲ ਕਰਦੀ ਹੈ, ਮੈਨੂੰ ਵਧੀਆ ਲੱਗਦਾ ਹੈ ਨਾ, ਕਿਉਂਕਿ ਐਂ ਆਪਦੇ ਬੱਚਿਆਂ ਵਾਂਗੂ ਲੱਗਦੇ ਆ। ਬਾਕੀ ਕੁੜੀਆਂ ਤਾਂ ਮੈਨੂੰ ਐਂ ਬਹੁਤ ਹੀ ਜ਼ਿਆਦਾ ਐਂ ਲੱਗਦੀਆਂ ਹੈ ਨਾ ਵੀ ਜਿਵੇਂ ਪ੍ਰੀਤ ਅਤੇ ਜਸ਼ਨ ਆ ਉਵੇਂ ਲੱਗਦੀਆਂ ਮੈਨੂੰ, ਕੁੜੀਆਂ ਨਾਲ ਥੋੜ੍ਹਾ ਜਿਹਾ ਜ਼ਿਆਦਾ ਪਿਆਰ ਹੈ। ਅਤੇ ਦੋਨੇ ਦੋ ਬੇਟੀਆਂ ਮੇਰੇ ਨਾਲ ਜੁੜੀਆਂ ਇੰਸਟਾਗ੍ਰਾਮ 'ਤੇ, ਦੋਨੇ ਮੇਰੇ ਨਾਲ ਬਹੁਤ ਵਧੀਆ ਗੱਲ ਕਰਦੀਆਂ, ਬਹੁਤ ਸੋਹਣੀਆਂ ਨਾਈਸ ਕੁੜੀਆਂ ਨੇ। Thank you ਪੁੱਤ। ਅਤੇ ਕੱਲ੍ਹ ਉਹਨਾਂ ਨੇ ਕਿਹਾ ਵੀ ਸਾਨੂੰ ਤੁਹਾਡੇ ਬਲੌਗ ਸੋਹਣੇ ਲੱਗਦੇ, ਬਸ ਪਿਆਰ ਹੈ ਜੀ ਤੁਹਾਡਾ ਇਹ ਤਾਂ। ਅਤੇ ਬਾਕੀ ਜੇ ਇੰਨੀ ਕੁ ਸੋਚ ਹੈ ਨਾ ਆਪਾਂ ਸ਼ੇਅਰ ਕਰਤੀ ਆਪਦੀ, ਜਿੰਨੀ ਕੁ ਕਹਿੰਦੇ ਹੁੰਦੇ ਆ ਦਿਲ ਦੀ ਗੱਲ ਸੀ ਜਿਹੜੀ ਮੈਂ ਸ਼ੇਅਰ ਕਰਤੀ। ਅਤੇ ਬਾਕੀ ਪ੍ਰਵੀਨ ਭੈਣ ਨੇ ਆਪਣੇ ਲਈ ਬਹੁਤ ਸਟੈਂਡ ਲਿਆ ਨਾ। ਚਲੋ ਹੋ ਜਾਂਦਾ ਕਈ ਵਾਰੀ ਦਿਮਾਗ 'ਚੋਂ ਕੁਛ ਗਲਤ ਨਿਕਲ ਜਾਂਦਾ, ਕਿਉਂਕਿ ਮੈਂ ਉਦੋਂ ਵਲੋਗ ਪਾਇਆ ਜਿੱਦੇ ਥੋੜ੍ਹੀ ਟੈਨਸ਼ਨ 'ਚ ਚੱਲੀ ਜਾਂਦੀ ਸੀਗੀ, ਇੱਕ ਦੋ ਮੈਨੂੰ ਪਹਿਲਾਂ ਫੋਨ ਆ ਕੇ ਹਟੇ ਸੀਗੇ ਅਤੇ ਉਹਨਾਂ ਨੂੰ ਮੈਂ ਵਧਾਈਆਂ ਫੋਨ 'ਤੇ ਦੇ ਕੇ ਹਟੀ ਸੀ। ਮੇਰੀ ਸਹੇਲੀ ਦਾ ਫੋਨ ਆਇਆ ਸੀਗਾ ਅਤੇ ਵੀ ਉਹਦੇ ਮਤਲਬ ਬ੍ਰਦਰ ਦੀ ਅੰਗੇਜਮੈਂਟ ਹੋ ਗਈ, ਮੈਨੂੰ ਵਧਾਈਆਂ ਦੇ ਕੇ ਹਟੀ, ਉਹਦੀ ਮੈਂ ਵਲੋਗ, ਮੈਂ ਕਿਹਾ ਪ੍ਰੀਤ ਕੁਛ ਨਾ ਕੁਛ ਸ਼ੋਰਟ ਲੈ ਦੇ, ਉਹਦੀ ਸਟਾਰਟਿੰਗ ਵਲੋਗ ਸਟਾਰਟ ਕਰ ਲਿਆ, ਸ਼ੋਰਟ ਲੈਣ ਲੱਗ ਗਏ, ਉਹ ਮੇਰੇ ਮੂੰਹ 'ਚੋਂ ਵਧਾਈਆਂ ਨਿਕਲ ਗਿਆ। ਪਰ ਇਹ ਚੀਜ਼ ਨੂੰ ਪ੍ਰਵੀਨ ਭੈਣ ਨੇ ਸਮਝਿਆ ਹੈ ਨਾ ਵੀ ਚਲੋ ਹੁੰਦਾ ਕਈ ਵਾਰੀ ਕੈਮਰੇ ਦੇ ਅੱਗੇ ਬੰਦਾ ਗਲਤ ਬੋਲ ਜਾਂਦਾ, ਨਹੀਂ ਪਤਾ ਲੱਗਦਾ। ਅਤੇ ਬਾਕੀ ਜੀ ਹੈ ਨਾ ਧੀਆਂ ਲਈ ਤਾਂ ਮੈਂ ਹਰ ਵੇਲੇ ਮੈਨੂੰ ਐਂ ਲੱਗਦਾ ਵੀ ਪਿਆਰ ਵਾਲਾ ਮੈਨੂੰ ਧੀਆਂ ਨਾਲ, ਪਤਾ ਨਹੀਂ ਕੀ ਗੱਲ ਹੈ ਵੀ ਇੰਨਾ ਸ਼ਾਇਦ ਮੈਂ ਬੇ ਬੱਚਿਆਂ ਦਾ ਬੇਟਿਆਂ ਦਾ ਨਹੀਂ ਕਰਦੀ ਜਿੰਨਾ ਮੈਨੂੰ ਧੀਆਂ ਨਾਲ ਪਿਆਰ ਹੈ। ਅਤੇ ਇਹ ਬੇਟੀਆਂ ਨਾ ਜਿਹੜੀਆਂ ਇੰਸਟਾਗ੍ਰਾਮ 'ਤੇ ਜੁੜੀਆਂ, ਜਦੋਂ ਇਹ ਬਸ ਮੈਨੂੰ ਰਿਕਾਰਡਿੰਗ ਭੇਜਣ ਦੀ ਦੇਰ ਹੈ, ਮੈਂ ਨਾਲ ਦੀ ਨਾਲ ਸੀਨ ਕਰਦੀ ਹਾਂ, ਸੁਣਦੀ ਹਾਂ, ਰਿਪਲਾਈ ਕਰਦੀ ਹਾਂ, ਮੈਂ ਕੁਛ ਵੀ ਕਰਦੀ ਹੋਵਾਂ, ਭਾਵੇਂ ਮੈਂ ਕੋਈ ਕੰਮ 'ਚ ਖੁੱਭੀ ਹੋਵਾਂ, ਪਰ ਜਦੋਂ ਮੇਰੀਆਂ ਦੋ ਧੀਆਂ ਦਾ ਹੈ ਨਾ ਇਹ ਮੈਸੇਜ ਆ ਜਾਂਦਾ ਦੋਨਾਂ ਦਾ, ਅਤੇ ਫਿਰ ਮੈਨੂੰ ਰਿਪਲਾਈ, ਮੈਨੂੰ ਐਂ ਲੱਗਦਾ ਮੈਂ ਰਿਪਲਾਈ ਕਰਾਂ, ਕੰਮ ਫੇਰ ਕਰੂੰਗੀ ਕੁਛ ਨਾ ਕੁਛ। ਅਤੇ ਕਿਉਂਕਿ ਆਪਦੇ ਬੱਚੇ ਆਪਦੀਆਂ ਧੀਆਂ ਵਰਗੀਆਂ ਧੀਆਂ ਉਹ ਵੀ ਮੇਰੀਆਂ, ਅਤੇ ਦੋਨਾਂ ਨੂੰ ਧੀਆਂ ਨੂੰ ਲਵ ਜੂ ਆ ਪੁੱਤ। ਅਤੇ ਬਾਕੀ ਜੀ ਹੈ ਨਾ ਮਾਵਾਂ ਨੂੰ ਹੈ ਨਾ ਹੁੰਦਾ ਹੀ ਹੈ ਧੀਆਂ ਦਾ ਫਿਕਰ ਬਹੁਤ ਜ਼ਿਆਦਾ, ਕਹਿੰਦੇ ਹੁੰਦੇ ਆ। ਹੁਣ ਚਾਦਰਾਂ ਲਿਆ ਕੇ ਮੈਂ ਪੇਂਟ ਕਰਨ ਲੱਗ ਗਈ, ਕਿਉਂਕਿ ਧੀਆਂ ਦਾ ਤਾਂ ਜੰਮਦੀਆਂ ਦਾ ਫਿਕਰ ਹੋ ਜਾਂਦਾ ਹੈ ਨਾ। ਚਲੋ ਅੱਜ ਟਾਈਮ ਹੋਰ ਹੈ, ਬੱਚਾ ਹੈ ਨਾ ਆਈਲੈਟਸ ਕਰਦਾ ਬਾਹਰ ਜਾ ਵੜਦਾ, ਵੀ ਚਾਦਰਾਂ ਦਹੇਜ ਦਾਜ ਦੂਜ ਇਹ ਕੁਛ ਵੀ ਚੀਜ਼ ਨਹੀਂ ਹੈ ਨਾ ਵੀ ਆਪਾਂ ਅੱਗੇ ਆਪਣੇ ਜਿਹੜੇ ਹੁਣ ਵੀ ਜਿਵੇਂ ਹੁਣ ਸਾਨੂੰ ਪੇਟੀਆਂ ਭਰ ਭਰ ਦਾਜ ਦਿੱਤਾ ਜਾਂ ਹੋਰ ਭੈਣਾਂ ਉਹਨਾਂ ਨੂੰ ਵੀ ਦਾਜ ਦਿੱਤਾ ਹੈ ਨਾ ਮਾਂ ਪਿਓ ਨੇ। ਪਰ ਮੇਰੀ ਇੰਨੀ ਕੁ ਸੋਚ ਹੈ ਵੀ ਦੋ ਦੋ ਚਾਰ ਚਾਰ ਬਿਸਤਰੇ ਭਾਵੇਂ ਧੀਆਂ ਆਈਲੈਟਸ ਕਰਕੇ ਬਾਹਰ ਜਾ ਵੜਨ, ਫਿਰ ਵੀ ਕਦੇ ਤਾਂ ਛੁੱਟੀ ਕ ਛੁੱਟੀਆਂ ਮਤਲਬ ਮਹੀਨੇ ਵਾਸਤੇ ਛੁੱਟੀ ਕੱਟਣ ਆਉਂਦਾ ਹੀ ਆਪਾਂ ਵੀ ਇੰਡੀਆ ਚੱਲ ਗਏ ਆਪਾਂ, ਅਤੇ ਉਦੋਂ ਜੇ ਆਪਦੇ ਮਾਂ ਪਿਓ ਨੇ ਬਿਸਤਰੇ ਦਿੱਤੇ ਹੋਣਗੇ ਤਾਂ ਧੀ ਕੱਢ ਕੇ ਵਰਤ ਲੂਗੀ। ਅਤੇ ਵੀ ਆਹ ਮੇਰੀ, ਅਤੇ ਜੇ ਨਹੀਂ ਦਿੱਤੇ ਹੋਣਗੇ ਆਪਾਂ ਬਿਸਤਰੇ ਨਹੀਂ ਦਿੰਦੇ ਤਾਂ ਫਿਰ ਸੱਸ ਮੂਹਰੇ ਤੁਹਾਨੂੰ ਪਤਾ ਹੈ ਐਂ ਹੁੰਦਾ ਵੀ ਸਾਨੂੰ ਬਿਸਤਰੇ ਕੱਢ ਕੇ ਦੇ ਦਿਓ, ਝਾਕਣਾ ਜਿਹਾ ਹੈ ਨਾ। ਅਤੇ ਜਦੋਂ ਮਾਂ ਪਿਓ ਦੋ ਦੋ ਚਾਰ ਚਾਰ ਬਿਸਤਰੇ ਜ਼ਰੂਰ ਦਿੰਦਾ, ਭਾਵੇਂ ਬੱਚਾ ਆਈਲੈਟਸ ਕਰਕੇ ਅੱਜ ਦੇ ਟਾਈਮ 'ਚ ਪੜ੍ਹਾਈ ਦਾ ਯੁੱਗ ਹੈ, ਇਹ ਨਹੀਂ ਮੈਂ ਕਹਿੰਦੀ ਵੀ ਪੜ੍ਹਾਈ ਦਾ ਯੁੱਗ ਨਹੀਂ, ਪਰ ਮਾਂ ਦੀ ਨਿਸ਼ਾਨੀ ਕੁਛ ਤਾਂ ਧੀ ਦੇ ਕੋਲੇ ਹੋਵੇ ਹੈ ਨਾ। ਜਿਵੇਂ ਹੁਣ ਸਾਡੇ ਕੋਲੇ ਮੇਰੇ ਅਤੇ ਲਖਵੀਰ ਕੋਲੇ ਮੇਰੀ ਮਾਂ ਦੀਆਂ ਬਹੁਤ ਜ਼ਿਆਦੀਆਂ ਪੁਰਾਣੀਆਂ ਦਰੀਆਂ ਖੇਸ ਬਹੁਤ ਜ਼ਿਆਦਾ ਹੈ, ਅਤੇ ਮਾਂ ਦੀ ਕੁਛ ਤਾਂ ਨਿਸ਼ਾਨੀ ਬੱਚੇ ਕੋਲੇ ਹੋਣੀ ਚਾਹੀਦੀ ਹੈ। ਹੁਣ ਜਿਵੇਂ ਅਸੀਂ ਯਾਦ ਕਰ ਲੈਣੇ ਜਦੋਂ ਪੇਟੀ ਖੋਲ੍ਹਦੇ ਹਾਂ, ਤੇ ਇਸ ਕਰਕੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।